ਮੈਂ ਇੱਕ ਗੱਲ ਤੇ ਬੜਾ ਹਾਸਾ ਆਉਂਦਾ ਯਾਰ, ਇੱਕ ਦੋ ਬੰਦੇ ਜਿਹੜੇ Live ਕਰਦੇ ਆ, ਬੜੀ ਹਾਸੇ ਵਾਲੀ Live ਕਰਦੇ ਨੇ ਉਹ। ਉਹ ਕਹਿਣਗੇ ਯਾਰ ਝੋਟੇ ਵਰਗਾ ਸਰੀਰ ਪਿਆ ਉਹਦਾ, ਯਾਰ ਉਹ ਨਸ਼ਾ ਕਰਦਾ ਹੋਊ। ਦੱਸ ਕਿੱਥੇ ਲਿਖਿਆ ਹੋਇਆ ਕਿ ਬੰਦਾ ਸਿਰਫ ਕਮਜ਼ੋਰ ਬੰਦਾ ਹੀ ਆਪਣੇ ਨਸ਼ਾ ਕਰ ਸਕਦਾ? ਕਿੱਥੇ ਲਿਖਿਆ ਝੋਟੇ ਵਾਲੇ ਸਰੀਰ ਵਾਲਾ ਨਸ਼ਾ ਨਹੀਂ ਕਰ ਸਕਦਾ? ਕਮਾਲ ਆ ਯਾਰ। ਕਹਿੰਦਾ ਝੋਟੇ ਵਰਗਾ ਉਹਦਾ ਸਰੀਰ ਪਿਆ, ਉਹ ਨਸ਼ਾ ਕਰਦਾ ਹੋਊ, ਲੈ ਦੱਸ। ਕਮਾਲ ਹੈ ਯਾਰ, ਕੀ ਬੰਦਾ ਤੁਸੀਂ ਕਰੋਗੇ ਯਾਰ, ਕਿਹੜੀ ਗੱਲ ਕਿੱਧਰ ਨੂੰ ਲਈ ਜਾਂਦੇ ਹੋ ਤੁਸੀਂ? ਕੋਈ ਬੰਦਿਆਂ ਵਾਲੀ ਗੱਲਾਂ ਕਰੋ ਯਾਰ। ਬਾਈ ਇੱਕ ਹੋਰ ਸੱਚ, ਇੱਕ ਦੋ ਬੰਦੇ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਉਹ ਸ਼ੇਅਰ ਕਰ ਰਹੇ ਨੇ, ਤੇ ਮੈਂ ਤਾਂ ਇਹੀ ਕਹੂੰਗਾ ਕਿ ਉਹਨਾਂ ਦਾ ਜਵਾਬ ਦਿੱਤੇ ਹੋਏ ਨੇ ਅਸੀਂ ਸਾਰੇ। ਪੁਰਾਣੀਆਂ ਵੀਡੀਓ ਜਿੰਨੀਆਂ ਮਰਜ਼ੀ ਸਾਡੀਆਂ ਘੁਮਾਈ ਚਲੋ, ਅਸੀਂ ਸਾਰੀਆਂ ਦਾ ਜਵਾਬ ਦਿੱਤਾ ਹੋਇਆ, ਜਿੰਨੀਆਂ ਮਰਜ਼ੀ ਘੁਮਾਈ ਚਲੋ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਉਹ ਸਾਨੂੰ ਟੈਗ ਕਰ ਕਰਕੇ ਕਿ ਪੁਰਾਣੀਆਂ ਵੀਡੀਓ ਸਾਡੀਆਂ ਸ਼ੇਅਰ ਕਰੀ ਜਾਂਦੇ ਨੇ। ਦੱਸ ਭਾਨੇ ਦੀਆਂ, ਦਸੰਬਰ ਮਹੀਨੇ ਦੀਆਂ, ਮੈਂ ਉਹਨੂੰ ਜਵਾਬ ਦਿੱਤੇ ਜਿਹੜੇ ਉਹ ਸ਼ੇਅਰ ਉਹ ਕਰੀ ਜਾਂਦੇ ਨੇ ਲਿਖ ਕੇ, ਆਹ ਜੀ ਉਹ ਜੀ। ਦੱਸ ਮੈਂ ਇਹਨਾਂ ਨੂੰ ਇਹੀ ਕਹਿੰਦਾ ਕਿ ਚੱਕ ਕੇ ਨਾ ਦਸੰਬਰ ਮਹੀਨੇ ਦੀ ਮੇਰੀ ਵੀਡੀਓ ਚੈੱਕ ਕਰ ਲਿਓ, ਸਾਰੀਆਂ ਦਾ ਜਵਾਬ ਦਿੱਤਾ ਹੋਇਆ ਹਰੇਕ ਬੰਦੇ ਦਾ ਅਸੀਂ। ਬਾਈ ਚੀਕਾਂ ਨਹੀਂ, ਰਾਟ ਪੈ ਰਹੇ ਆ, ਰਾਟ ਉਹਦੇ ਘੱਟ ਪੈ ਰਹੇ, ਉਹਦੇ ਸਪੋਰਟਰਾਂ ਦੇ ਵੱਧ ਪੈ ਰਹੇ ਆ। ਰਾਟ ਉਹਦੇ ਘੱਟ ਪੈ ਰਹੇ ਆ, ਉਹਦੇ ਸਪੋਰਟਰਾਂ ਦਾ ਜ਼ਿਆਦਾ ਪੈ ਰਿਹਾ ਵਾ, ਕਿਉਂਕਿ ਵਿਊ ਦਾ ਚੱਕਰ ਆ ਸਾਰਾ। ਬਿਲਕੁਲ ਜਸਪਾਲ ਭਾਈ, ਬਿਲਕੁਲ ਵਿਊ ਦਾ ਚੱਕਰ ਆ। ਆ ਹੁਣ ਉਹ ਇੱਕ ਦੋ ਕਤੀੜਾਂ ਜਿਹੜੀਆਂ ਨੇ, ਉਹ ਮੇਰੀਆਂ ਪੁਰਾਣੀਆਂ ਵੀਡੀਓ ਚੱਕ ਲਈਆਂ ਉਹਨਾਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਮੈਂ ਸ਼ੇਅਰ ਕਰਨ ਤੇ ਆ ਗਿਆ, ਮੇਰੇ ਕੋਲ ਤਾਂ ਮੇਰੀਆਂ ਵੀਡੀਓ ਸਾਰੀਆਂ ਓਰੀਜਨਲ ਪਈਆਂ ਨੇ, ਤੁਸੀਂ ਤਾਂ ਫੇਕ ਬਣਾ ਬਣਾ ਪਾ ਰਹੇ ਹੋ। ਪਰ ਆਪਾਂ ਨੂੰ ਲੋੜ ਨਹੀਂ ਜਵਾਬ ਦੇਣ ਦੀ। ਆਪਣੇ ਭਰਾ ਜਿਹੜੇ ਸਭ ਨੂੰ ਪਤਾ ਕਿ ਅਸੀਂ ਪਹਿਲੇ ਦਿਨ ਤੋਂ ਕਿਹੜੀਆਂ ਵੀਡੀਓ ਸਾਡੀਆਂ ਪਈਆਂ ਹੋਈਆਂ, ਕੀ ਜਵਾਬ ਦਿੱਤਾ, ਕਿਹਨੇ ਟਾਈਮ ਰੱਖਿਆ, ਕਿੱਥੇ ਟਾਈਮ ਤੋਂ ਕੌਣ ਭੱਜਿਆ, ਸਭ ਨੂੰ ਪਤਾ ਆ। ਠੀਕ ਨਹੀਂ, ਇੱਕ ਬੰਦਾ ਉਹਨਾਂ ਨੂੰ ਦੇਖਦਾ ਨਹੀਂ, ਇੱਕ ਬੰਦਾ ਲਾਈਕ ਨਹੀਂ ਕਰਦਾ, ਇੱਕ ਬੰਦਾ ਉਹਨਾਂ ਨੂੰ ਕਮੈਂਟ ਨਹੀਂ ਕਰਦਾ। ਕੱਲ ਦੀ ਵੀਡੀਓ ਪਾਈ ਹੋਈ ਆ ਉਹਨੇ, ਕੱਲ ਦੀ ਮੇਰੀ ਔਨ ਏਅਰ ਵਾਲੀ ਜਿਹੜੀ ਆਪਣੇ ਭਾਨੇ ਦੀ, ਇੱਕ ਬੰਦੇ ਨੇ ਕਮੈਂਟ ਨਹੀਂ ਕੀਤਾ ਉਹਨੂੰ, ਇੱਕ ਬੰਦੇ ਨੇ ਵੀ ਕਮੈਂਟ ਕੀਤਾ ਹੋਵੇ। ਇਹ ਗੱਲਾਂ ਕਰਦੇ ਕਿਹੜੀਆਂ ਬਾਈ? ਉਹੀ ਗੱਲ ਆ, ਵਿਊ ਦਾ ਹੀ ਚੱਕਰ ਆ। ਕੱਲ Romi ਬਾਈ ਵੀ ਇਹੀ ਕਹਿੰਦਾ ਸੀ, ਕਹਿੰਦਾ ਵਿਊ ਦਾ ਹੀ ਚੱਕਰ ਆ Ranjodh, ਇਹਨਾਂ ਨੂੰ ਹੋਰ ਕੋਈ ਨਹੀਂ ਹੈਗਾ। ਜਸਪਾਲ ਵੀਰ, ਤੈਨੂੰ ਪਤਾ ਹੀ ਆ ਉਹਨਾਂ ਦਾ ਰੀਚ ਕਾਹਦੀ ਡਾਊਨ ਆ ਉਹਨਾਂ ਦੇ ਦਿਮਾਗ ਦੀ ਰੀਚ ਡਾਊਨ ਹੋਈ ਹੋਈ ਆ। ਹੁਣ ਫੇਸਬੁੱਕ ਦੀ ਰੀਚ ਨਹੀਂ ਡਾਊਨ, ਉਹਨਾਂ ਦੇ ਦਿਮਾਗ ਦੀ ਰੀਚ ਡਾਊਨ ਹੋਈ ਹੋਈ ਆ। ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈਗੀ ਕਿ ਇਹੋ ਜਿਹੇ ਬੰਦਿਆਂ ਦੀ ਕੌਣ ਆਪਣੇ ਰੀਚ ਡਾਊਨ ਕਰੂਗਾ। ਕਾਹਦੀ ਗੱਲਬਾਤ ਕਰਦਾ ਉਹ, ਕੀ ਗੱਲ ਆ? ਮੈਂ ਸਮਝ ਗਿਆ ਕਿਹਦੀ ਗੱਲ ਕਰਦੇ ਹੋ ਜਸਪਾਲ ਵੀਰ ਤੁਸੀਂ। ਉਹ ਕੀ ਇਹੋ ਜਿਹੇ ਬੰਦੇ ਦੀ ਕੀ ਕਰੂਗਾ? ਚਾਰ ਬੰਦੇ ਕਮੈਂਟ ਕਰਦੇ ਨੇ, ਪੰਜ ਸੱਤ ਲਾਈਕ ਕਰਦੇ ਆ, ਉੱਥੇ ਵੀ ਉਹਨਾਂ ਨੂੰ ਕਹੂਗਾ ਪਿਆਰ ਕਰਨ ਵਾਲੇ ਸ਼ੇਅਰ ਕਰ ਦਿਓ ਜੀ।
ਬਿਲਕੁਲ ਬਾਈ, ਬਿਲਕੁਲ, ਆਪਣੇ ਸਹੀ ਗੱਲ ਆ ਜੀ। ਹਰਪ੍ਰੀਤ ਅੰਦਰੋਂ ਖੋਖਲਾ, ਉਹੀ ਗੱਲ ਆ ਜੀ। ਮੈਂ ਤਾਂ ਹੀ ਤਾਂ ਕਹਿ ਰਿਹਾ ਬਾਈ, ਇੱਥੇ ਕਈ ਬੰਦੇ ਕਹਿੰਦੇ ਨੇ ਉਹਨਾਂ ਦੇ ਐਡੇ ਐਡੇ ਸਰੀਰ ਨੇ, ਉਹ ਐਡੇ ਐਡੇ ਸਰੀਰ ਵਾਲੇ ਨਸ਼ਾ ਕਰਦੇ ਹੋਣਗੇ। ਲੈ ਦੱਸ, ਕਮਾਲ ਆ ਯਾਰ। ਮੈਂ ਤਾਂ ਹੈਰਾਨ ਆ, ਕਿੱਧਰ ਦੀ ਗੱਲ ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ। ਐਡੇ ਐਡੇ ਸਰੀਰ ਵਾਲੇ ਕਹਿੰਦੇ ਨਸ਼ਾ ਕਰਦੇ ਹੋਣਗੇ ਯਾਰ, ਲੈ ਕਮਾਲ ਆ ਯਾਰ। ਮੈਂ ਕਈ ਬੰਦੇ ਦਿਖਾ ਦੂੰਗਾ, ਕਈ ਬੰਦੇ ਜਿਹੜੇ ਆਪਣੇ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਅਫੀਮ ਖਾਂਦੇ ਨੇ ਜਾਂ ਹੋਰ ਨਸ਼ਾ ਕਰਦੇ ਹੋਣਗੇ। ਮੈਂ ਕਈ ਬੰਦੇ ਦਿਖਾ ਦੂੰ ਤੁਹਾਨੂੰ। ਹਜੇ ਫੋਨ ਤਾਂ ਨਹੀਂ ਆਇਆ ਤੁਹਾਨੂੰ ਕਿਸੇ ਦਾ?
ਨਹੀਂ, ਮੈਨੂੰ ਤਾਂ ਕਹਿੰਦਾ ਕੋਈ ਫੋਨ ਫਾਨ ਆਇਆ ਨਹੀਂਗਾ।
ਉਹ ਪੰਜਾਬ ਤੋਂ ਮੈਂ ਕੱਲ ਵੀਡੀਓ ਦੇਖ ਰਿਹਾ ਸੀਗਾ ਉਹਦੀ, ਇੱਧਰ ਯੂਰਪ ਘੁੰਮਣ ਆਇਆ ਹੋਇਆ ਮੁੰਡਾ ਉਹ।
ਅੱਛਾ, ਕੌਣ ਆ?
ਤੇ ਉਹ ਕਰ ਰਿਹਾ ਸੀ, ਕਹਿੰਦਾ ਮੈਂ ਅੱਜ ਆਹ ਬਾਈ ਕੋਲ ਆਇਆ ਹਾਂ, ਮੈਂ romi ਨੂੰ ਵੀ ਮਿਲਣ ਜਾਣਾ ਵਾ ਤੇ romi ਨਾਲ ਬਹਿ ਕੇ ਉੱਥੇ ਵੀਡੀਓ ਵੀ ਕਰਾਂਗੇ, ਗੱਲਬਾਤ ਵੀ ਕਰਾਂਗੇ। ਤੇ ਮੈਂ ਕਿਹਾ ਯਾਰ romi ਬਾਈ ਨੂੰ ਪਤਾ ਫਿਰ ਮੈਂ ਕਿਹਾ ਆਪਣੇ, ਮੈਂ ਕਿਹਾ ਹੁਣ ਰਾਤ ਬੜੀ ਹੋ ਗਈ, ਜਾਂ ਸਵੇਰੇ ਹੀ ਗੱਲ ਕਰੂੰਗਾ ਮੈਂ। ਉਹੀ ਫਿਰ ਉਹ ਕੋਈ ਹੋਰ ਬਣਾ ਹੋਵੇ, ਕਿਸੇ ਹੋਰ ਦੀ ਨਾਲ ਗੱਲ ਕਰਦਾ ਹੋਵੇ।
ਆਹੋ, ਹੋ ਸਕਦਾ ਕਿਸੇ ਹੋਰ romi ਦੀ ਗੱਲ ਕਰਦਾ ਹੋਣਾ, ਮੇਰੇ ਨਾਲ ਤਾਂ ਕੋਈ ਗੱਲਬਾਤ ਹੋਈ ਨਹੀਂ ਕਿਸੇ ਦੀ।
ਓਏ ਉਹ ਬਾਈ ਉਹ ਆਇਆ ਹੋਇਆ ਮੱਟ ਸ਼ੇਰੋਂ ਵਾਲਾ, ਇਟਲੀ ਆਇਆ ਹੋਇਆ।
ਅੱਛਾ, ਮੱਟ ਸ਼ੇਰ ਵਾਲਾ ਇਟਲੀ ਆਇਆ।
ਉਹ ਇਟਲੀ ਆਇਆ ਹੋਇਆ ਕੱਲ, ਉਹ ਇਟਲੀ ਦੇ ਪਤਾ ਨਹੀਂ ਕਿਹੜੇ ਸ਼ਹਿਰ ਦੇ ਵਿੱਚ ਸੀ, ਉੱਥੇ ਕਹਿ ਰਿਹਾ ਸੀ ਕੱਲ ਰਾਤੀ ਜਦੋਂ ਮੈਂ ਵੀਡੀਓ ਦੇਖ ਰਿਹਾ ਸੀ, ਜਾਂ ਤੁਹਾਡੇ ਨਾਲ ਮੇਰੀ ਗੱਲ ਹੋਈ ਕੱਲ ਸ਼ਾਮੀ, ਉਸ ਤੋਂ ਬਾਅਦ ਮੈਂ ਵੀਡੀਓ ਦੇਖਣ ਲੱਗ ਗਿਆ।
ਉਹਨੂੰ ਕਹਿ ਮੈਨੂੰ ਨਾ ਮਿਲ ਲਵੇ, ਜੇ ਕਦੇ ਮੈਨੂੰ ਮਿਲ ਲਿਆ ਨਾ ਉਹਨੇ, ਮੈਂ ਉਸੇ ਟਾਈਮ ਉਹ ਤੋਂ ਦੀਪ ਵਾਲੀ ਗੱਲ ਪੁੱਛ ਲੈਣੀ ਆ ਵੀ ਉਦੋਂ ਬੋਲਿਆ ਕਿਵੇਂ ਸੀਗਾ ਤੂੰ।
ਬਾਈ ਉਹੀ ਗੱਲ ਤੇ ਮੈਂ ਆਇਆ, ਮੈਂ ਕਿਹਾ ਯਾਰ ਜੇ ਕਿਤੇ ਸਾਡਾ ਤਾਂ, ਮੈਂ ਕਿਹਾ ਇਹਦੇ ਨਾਲ ਚੰਗਾ ਰੌਲਾ ਪਿਆ ਸੀਗਾ ਉਸ ਗੱਲ ਨੂੰ।
ਹਾਂ, ਮੈਨੂੰ ਨਾ ਮਿਲ ਲਵੇ ਉਹ, ਜੇ ਕਦੇ ਮੈਨੂੰ ਮਿਲਣ ਦੀ ਗੇਮ ਆ ਗਈ ਨਾ ਉਹਦੀ, ਫਿਰ ਉਹ ਗੇਮ ਗਲਤ ਹੋਊਗੀ ਫਿਰ।
ਨਹੀਂ ਮੈਂ ਤਾਂ ਹੀ ਤਾਂ ਮੈਂ ਕਹੀ ਜਾਂਦਾ, ਮੈਂ ਕਿਹਾ ਜੇ ਬਾਈ ਇਹ romi ਨੂੰ ਮਿਲਣ ਜਾਣਾ ਹੁੰਦਾ ਇਹਨੇ, ਮੈਂ ਕਿਹਾ ਅਸੀਂ ਤਾਂ ਇਹਦਾ ਚੰਗਾ ਇਹਦਾ ਜਲੂਸ ਕੱਢਿਆ ਸੀਗਾ ਆਪਾਂ, ਉਹੀ ਤਾਂ ਕੋਈ ਹੋਰ ਹੋਣਾ ਫਿਰ।
ਉਹ ਮੇਰੀ ਗੱਲ ਸੁਣ, ਮੇਰੀ ਹੁਣ ਇੱਕ ਪਹਿਲਾਂ ਇੱਕ ਬੰਦੇ ਨਾਲ ਗੱਲ ਹੋ ਕੇ ਹਟੀ ਆ।
ਹਾਂਜੀ।
ਇਹਨਾਂ ਦੀ amritpal ਦੀ ਟੀਮ ਨਾਲ ਕੋਈ ਬੰਦਾ ਸੀਗਾ, ਉਹਦੇ ਨਾਲ ਗੱਲ ਹੋ ਕੇ ਹਟੀ ਆ ਪਹਿਲਾਂ।
ਹਾਂ ਹਾਂ।
ਉਹ ਪਤੰਦਰ ਮੇਰਾ ਫੋਨ ਕੱਟ ਕੇ ਉਹ ਭੱਜ ਗਿਆ। ਔਰ ਰਿਕਾਰਡਿੰਗ ਚਾੜੂੰਗਾ ਮੈਂ ਬਾਅਦ ਚ, ਰਿਕਾਰਡਿੰਗ ਚਾੜਾਂਗੇ ਆਪਾਂ ਨੈਟ ਦੇ ਉੱਤੇ।
ਓਕੇ।
ਉਹ ਮੈਂ ਪੁੱਛ ਲਿਆ ਉਹਨੂੰ, ਮੈਂ ਕਿਹਾ ਬੀਬੀ ਖਾਲੜਾ ਕਿੱਥੇ ਆ? ਬੀਬੀ ਖਾਲੜਾ ਤਾਂ ਨਾਲ ਹੋਣੀ ਚਾਹੀਦੀ ਤੁਹਾਡੇ, ਮੈਂ ਉਹਦਾ ਬਿਆਨ ਬਿਊਨ ਤੋਂ ਵੀ ਲਿਆਓ।
ਬਿਲਕੁਲ, ਕਿਸੇ ਮੀਟਿੰਗ 'ਚ ਵੀ ਨਹੀਂ ਹੈ ਨੀ ਗੇ।
ਉਹੀ ਤਾਂ ਗੱਲ ਆ। ਉਹਨੇ ਹੁਣ ਯਾਰ ਦੇਖ, ਇਹਨਾਂ ਨੇ ਨਾਲ ਜਦ ਵੋਟਾਂ ਵੋਟਾਂ ਦੀ ਲੋੜ ਪਈ ਆ, ਮੈਨੂੰ ਕਹਿੰਦਾ ਯਾਰ ਤੁਸੀਂ ਉਹਨੂੰ ਕਹੀ ਜਾਂਦੇ ਹੋ ਹਰਪ੍ਰੀਤ ਨੂੰ ਵੀ ਨਸ਼ੇ ਕਰਦਾ ਜਾਂ ਜੀ ਉਹ ਕਰਦਾ ਆਹ ਕਰਦਾ। ਉਹ ਮੈਂ ਕਿਹਾ ਅਸੀਂ ਤਾਂ ਇਕੱਲੇ ਬੋਲ ਰਹੇ ਹੋ, ਤੁਸੀਂ ਜਾਂ ਆਪਣੇ ਸੰਗਤ ਦੇ ਮੂਹਰੇ ਤਾਂ ਡੋਪ ਟੈਸਟ ਕਰਾ ਕੇ ਲਾਈਵ ਪ੍ਰਾਈਵੇਟ ਦੇ ਵਿੱਚ ਰੱਖ ਦਿਓ।
ਬਿਲਕੁਲ ਬਿਲਕੁਲ, ਉਹੀ ਤਾਂ ਗੱਲ ਆ ਬਾਈ, ਉਹੀ ਅਸੀਂ ਉਹੀ ਵਕੀਲ ਨੂੰ ਕੋਈ ਐਪਲੀਕੇਸ਼ਨ ਲਾਵੇ ਯਾਰ, ਕਿਉਂ ਨਹੀਂ ਲਾਉਂਦਾ?
ਉਹ ਵਕੀਲ, ਉਹ ਅੱਜ ਕੱਲ ਵਕੀਲ ਇਹਨਾਂ ਦੇ ਜ਼ਿਆਦਾ ਸੋਸ਼ਲ ਮੀਡੀਆ ਤੇ ਤਾਂ ਪਤੰਦਰ ਆਪਣੇ ਪੇਜ ਚਲਾਈ ਫਿਰਦੇ ਨੇ। ਸਹੀ ਗੱਲ ਆ, ਪਹਿਲੇ ਵਕੀਲ ਦੇਖੇ ਨੇ ਪੂਰੇ ਵਰਲਡ ਦੇ ਵਿੱਚ ਜਿਹੜੇ ਹੈ ਨਾ ਕੋਰਟ ਕਚਹਿਰੀਆਂ 'ਚ ਘੱਟ ਆ, ਸੋਸ਼ਲ ਮੀਡੀਆ ਤੇ ਵੱਧ ਨੇ ਉਹ।
ਉਹੀ ਗੱਲ ਆ, ਮੈਂ ਤਾਂ ਹੀ ਕਿਹਾ ਮੈਂ।
ਕੱਲ ਸਾਡੀ ਹੋਈ ਸੀ ਗੱਲਬਾਤ ਯੂਕੇ ਵਾਲਿਆਂ ਨਾਲ,
ਹਾਂਜੀ
ਘੱਟੋ ਘੱਟ 2.5-3 ਘੰਟੇ ਗੱਲ ਹੋਈ ਆ ਆਹੀ ਟੌਪਿਕ ਦੇ ਉੱਤੇ, amritpal ਦੇ ਉੱਤੇ ਤੇ ਆ ਦੀਪ ਸਿੱਧੂ ਵਾਲੇ ਦੇ ਉੱਤੇ।
ਹਾਂਜੀ,
ਬੈਠੇ ਗੱਲਾਂ ਗੁੱਲਾਂ ਇੱਕ ਨੇ ਕਰੀ ਗਏ ਵੀ ਭਾਈ ਕਾਨਫਰੰਸ ਦੇ ਵਿੱਚ ਸੀਗੀ, ਕਾਲ ਦੇ ਵਿੱਚ ਸੀਗੇ, ਇਹਦੀ amritpal ਦੀ ਗੱਲ ਛੇੜ ਕੇ ਬਹਿ ਕੇ ਕਹਿੰਦੇ ਯਾਰ ਮੰਨ ਲੈਂਦੇ ਆ ਵੀ ਚਲੋ ਠੀਕ ਆ, ਮੰਨਦੇ ਨੇ ਸਾਰੇ, ਉਹ ਮੰਨਦੇ ਨੇ ਵੀ ਹਰਪ੍ਰੀਤ ਕਰਦਾ ਸੀਗਾ ਜਾਂ ਮੈਂ ਵੀ ਤੁਸੀਂ ਸੰਗਤ ਮੂਹਰੇ ਕਿਉਂ ਝੂਠ ਬੋਲੇ ਹੋ?
ਬਿਲਕੁਲ।
ਵੀ ਜਿੱਦਣ ਉਹਦੇ ਮਾਂ ਪਿਓ ਨੂੰ ਪੁੱਛਿਆ ਸੀਗਾ ਵੀ ਭਾਈ ਹਾਂ ਵੀ ਇਹ ਬੰਦਾ ਨਸ਼ੇ ਕਰਦਾ ਜਾਂ ਨਹੀਂ ਕਰਦਾ, ਮੈਂ ਡਾਇਰੈਕਟ ਬੋਲ ਕੇ ਕਹਿਣ ਨਾਲੇ amritpal ਯਾਰ ਖੁਦ ਕਹੇ, ਉਹਦਾ ਬਿਆਨ ਉਦਣ ਦਾ ਚਿੱਠੀ ਉਹਦੀ ਖਾਲਿਸਤਾਨ ਦੇ ਇੱਕ ਮਿੰਟ 'ਚ ਆ ਗਈ।
ਆਹੋ, ਹੁਣ ਤੱਕ ਚਿੱਠੀ ਵੀ ਨਹੀਂ ਆਈ ਦਿਲ ਦੁਖਦੇ ਦੀ।
ਸਮਝਦਾ ਗੱਲ? ਹੁਣ ਤਾਂ ਕੋਈ ਕਮ ਸੇ ਕਮ ਕੋਈ ਬਿਆਨ ਯਾਰ ਬਘੇਲੇ ਦਾ, ਕੋਈ ਜਿਹੜਾ ਪੰਥ ਚਲਾਉਂਦਾ ਬਘੇਲੇ ਇਹਨਾਂ ਦਾ, ਉਹਦਾ ਕੋਈ ਬਿਆਨ, ਕਿਸੇ ਬੰਦੇ ਦਾ ਕੋਈ ਬਿਆਨ ਤਾਂ ਆਉਣਾ ਚਾਹੀਦਾ ਨਾ।
ਬਾਈ ਬਘੇਲਾ ਤਾਂ ਸੁਣਿਆ ਉਹੀ ਬੰਦ ਕਰ ਗਿਆ, ਆਪਣੀ ਆਈਡੀਓ ਬੰਦ ਕਰ ਗਿਆ।
ਨਹੀਂ ਇਹ ਗੱਲ ਗਲਤ ਹੈ ਯਾਰ, ਬਘੇਲੇ ਨਾਲ ਤਾਂ ਰੌਣਕਾਂ ਸੀਗੀਆਂ ਪੂਰੀਆਂ। ਤਾਂ ਪੁੱਛਦਾ
ਮੈਂ ਤਾਂ ਹੀ ਤਾਂ ਕਹਿ ਰਿਹਾ, ਮੈਂ ਕਿਹਾ ਸ਼ਾਇਦ ਤੁਹਾਨੂੰ ਮੱਟ ਸ਼ੇਰ ਵਾਲਾ ਦਾ ਫੋਨ ਆਇਆ ਹੋਵੇ ਕਿ ਮੈਂ Romi ਮਿਲਣਾ ਤੁਹਾਨੂੰ।
ਨਾ ਨਾ ਮਿਲ ਲਵੇ, ਆ ਜਾਵੇ, ਮਿਲ ਲਵੇ, ਪਹਿਲਾਂ ਦੀਪ ਸਿੱਧੂ ਦਾ ਸਪਸ਼ਟੀਕਰਨ ਦੇ ਦੇਵੇ ਉਹ।
ਆਹੋ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਯਾਰ ਸਾਡੇ ਨਾਲ ਤਾਂ 36 ਦਾ ਸਾਲਾ ਰੌਲਾ ਵਾ ਉਹਦਾ, ਉਹ ਕਿਵੇਂ ਜਾਊਗਾ ਮਿਲਣ ਯਾਰ, ਕਿਸ ਮੂੰਹ ਨਾਲ, ਕਿਹੜੇ ਮੂੰਹ ਨਾਲ ਜਾਊਗਾ? ਆ ਕੇ ਕਤੀੜਾ ਵੀ ਵਿੱਚ ਹੀ, ਚਲੋ ਕੋਈ ਗੱਲ ਨੀ, ਕਤੀੜਾ ਨੂੰ ਕੋਈ ਉਹਨਾਂ ਕਰਕੇ ਹੀ ਉਹ ਆਪਣਾ ਹੋ ਜਾਂਦਾ, ਉਹਨਾਂ ਨੂੰ ਲੱਗੀ ਰਹਿਣ ਦੋ ਉਹਨਾਂ ਦੇ ਥੱਲੇ ਅੱਗ, ਕੋਈ ਗੱਲ ਨਹੀਂ।
ਕਿਹੜੀਆਂ ਕਤੀੜਾਂ ਨੇ?
ਔਰ ਲਖਨ ਚੌਧਰੀ ਫੇਕ ਆਈਡੀ, ਲਖਨ ਚੌਧਰੀ ਬਟਾਲਵੀ, ਪਤਾ ਨਹੀਂ ਹੋਰ ਕਿਹੜੇ ਕਿਹੜੇ ਨਵੀਂ ਨਕਲੀ ਆਈਡੀਆਂ।
ਚੱਲ ਨਹੀਂ, ਲਖਨਪਾਲ ਨੂੰ ਇੱਕ ਨਾ ਫੇਕ ਆਈਡੀ ਨਾ ਕਹਿ, ਲਖਨਪਾਲ ਨਾਲ ਤਾਂ ਆਪਣੀ ਆਈਡੀ ਆ ਪੂਰੀ, ਸਿਮਰਜੀਤ ਮਾਨ ਦਾ ਵਕੀਲ ਆ ਉਹ,
ਆ ਤਾਂ ਹੀ ਤਾਂ ਕਹਿ ਰਿਹਾ ਵਾ
ਸਮਝਦਾ ਨਾ ਗੱਲ, ਉਹਦਾ ਵਕੀਲ ਆ ਉਹ। ਪਤੰਦਰ ਪਤਾ ਕੀ ਕਹਿੰਦੇ? ਕਹਿੰਦੇ ਪੰਜਾਬ 'ਚ ਆ ਜਾਓ, ਕਹਿੰਦਾ ਤੁਹਾਡੇ ਵਰਗੇ ਕਹਿੰਦੇ ਗੱਭਰੂ ਚਾਹੀਦੇ ਨੇ, ਕਹਿੰਦੇ ਇੱਥੇ ਗੱਲਾਂ ਬਾਤਾਂ ਕਰਨ ਨੂੰ।
ਕਿ ਪੰਜਾਬ 'ਚ ਬੈਠਾ ਤਾਂ ਹੈਗਾ ਇੱਕ, ਕਿ ਇੱਕ ਹੀ ਬਹੁਤ ਹੈ, ਬੈਠਾ ਤਾਂ ਹੈਗਾ ਕਿ ਪੰਜਾਬ 'ਚ ਇੱਕ ਹੀ ਬਹੁਤ ਹੈ।
ਮੈਂ ਕਿਹਾ ਮੇਰਾ ਪੰਜਾਬ 'ਚ ਨਾ ਨਾ ਨਹੀਂ ਨਹੀਂ, ਸੁਣ ਤਾਂ ਸਹੀ, ਮੈਂ ਕਿਹਾ ਜਿਹੜੇ ਬੰਦੇ ਸੀਗੇ ਗੱਲਾਂ ਬਾਤਾਂ ਕਰਨ ਵਾਲੇ, ਜਿਹੜੀ ਨੌਲੇਜ ਰੱਖਦੇ ਸੀਗੇ, ਉਹਨਾਂ ਲਈ ਤਾਂ ਤੁਸੀਂ ਖੜੇ ਨਹੀਂ, ਵੀ ਉਹਨਾਂ ਲਈ ਖੜ ਜਾਂਦੇ।
ਆ ਉਹੀ ਤਾਂ ਗੱਲ ਆ ਬਾਈ।
ਹਾਂ, ਅਸੀਂ ਤਾਂ ਸਵਾਲ ਪੁੱਛ, ਮੈਂ ਕਿ ਅਸੀਂ ਤਾਂ ਸਵਾਲ ਹੀ ਪੁੱਛਣੇ ਨੇ ਬਸ।
ਬਿਲਕੁਲ, ਮੈਂ ਤਾਂ ਅੱਜ ਬਾਈ ਬਹੁਤ ਜਾਣੀ ਐ ਕਹਿ ਲਾ ਰਾਮ ਆਇਆ ਤਾਂ ਜਾ ਕੇ ਕਿਤੇ ਮਾੜਾ ਜਿਹਾ ਹੁਣ ਹੋਰ ਮੂੰਹ ਉਹਦੇ ਵਿੱਚੋਂ ਆਵਾਜ਼ ਨਿਕਲੀ, ਨਹੀਂ ਤਾਂ ਸਾਲੀ ਆਵਾਜ਼ ਨਿਕਲਦੀ ਸੀ ਗਲੇ ਚੋਂ।
ਚੱਲ ਕੋਈ ਨਾ, ਇਹਨਾਂ ਦਾ ਮਾੜਾ ਮੋਟਾ ਚੱਲਦਾ ਰਹਿੰਦਾ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਬਾਈ, ਇਹ ਕਹੀ ਜਾਂਦੇ ਪਏ ਨੇ ਐਡਾ ਐਡਾ ਸਰੀਰ ਆ, ਉਹ ਨਸ਼ਾ ਕਰਦਾ ਹੋਊ। ਉਹ ਯਾਰ ਇੱਥੇ ਕਈ ਹੋਰ ਵੀ ਨੇ, ਭਲਵਾਨ ਵੀ ਨੇ, ਕਈ ਹੋਰ ਵੀ ਨੇ ਜਿਹੜੇ ਨਸ਼ਾ ਵੀ ਕਰਦੇ ਨੇ ਤੇ।
ਉਹ ਯਾਰ ਭੇੜ, ਪਤਾ ਗੱਲ ਕੀ ਆ, ਭੇੜ ਜਿਹੜੀ ਇਹਨਾਂ ਆਪਣੇ ਪਤਾ ਕੀ ਗੱਲ ਆ, ਮੇਨ ਪ੍ਰੋਬਲਮ ਆਪਣੇ ਲੋਕਾਂ 'ਚ ਇਹ ਆ ਵੀ ਇਹ ਲੋਕ ਬਹਿਸਦੇ ਬਹੁਤ ਨੇ ਆਪਣੇ, ਸਮਝਦਾ ਗੱਲ? ਜੇ ਕੋਈ ਬੰਦਾ ਨਾ ਕਿ ਕੋਈ ਚੀਜ਼ ਬਾਰੇ ਟੌਪਿਕ ਤੇ ਬੋਲ ਦੇਵੇ ਸਿੱਧਾ ਯਾਰ, ਹਿਸਾਬ ਕਿਤਾਬ ਸਿੱਧਾ ਵੀ ਉਹਦੇ ਘਰਦਿਆਂ ਨੂੰ ਭਾਈ ਕਹਿ ਦੋ ਬਈ ਇਹਦਾ ਡੋਪ ਟੈਸਟ ਕਰਾ ਕੇ ਬੰਦੇ ਨੂੰ ਚੁੱਪ ਕਰਾ ਦਿਓ, ਗੱਲ ਖਤਮ। ਭਾਈ Live ਕਰਾ ਲਓ।
ਬਿਲਕੁਲ Live ਕਰਾ ਲਓ।
ਉਹੀ ਉਹ ਆ ਕੇ ਇਹ ਜਿਹੜੇ ਕਈ ਨਾ ਦੋ ਤਿੰਨ ਟਿਕਟੌਕ ਹੀ ਲੱਗੇ ਹੋਏ ਨੇ, ਇੱਕ ਦੋ ਤਿੰਨ ਇੰਗਲੈਂਡ ਵੱਲੀਓ, ਦੋ ਤਿੰਨ ਇੱਥੇ italy ਵਾਲੇ ਲੱਗੇ ਹੋਏ ਨੇ। ਉਹ ਟਿਕਟੌਕ ਹੀ ਜੇ ਕਹਿਣ ਲੱਗੇ ਹੋਏ ਨੇ ਜੀ romi ਉਹਨਾਂ ਨੇ ਫੜਾਤਾ ਜੀ, romi ਉਹਨਾਂ ਨੇ ਆ ਕਰਤਾ, ਵੀ ਸਾਲੇ ਉਹ ਅਸੀਂ ਨੂੰ ਫੜਾ ਕੇ ਕੀ ਕਰਨਾ ਸੀਗਾ? ਉਹ ਕੱਲ ਵੀ ਮੈਂ ਦੇਖਦਾ ਸੀਗਾ, ਕੱਲ ਵੀ ਮੈਂ ਦੇਖਦਾ ਸੀਗਾ ਵੀ ਉਹਨੂੰ ਇਹਨਾਂ ਨੇ ਜੀ ਚੁਕਾਣ ਕੇ ਚੁਕਾਇਆ ਉਹ।
ਨਹੀਂ
ਅਸੀਂ ਕਿਤੇ ਭੈਂਡੀ ਆਈ ਜੀ ਲੱਗਿਆ ਹੋਇਆ ਪੁਲਿਸ ਦੇ ਵਿੱਚ ਵੀ ਅਸੀਂ ਚੁਕਾਉਣਾ? ਉਹ ਫੜਿਆ ਤਾਂ ਪੁਲਿਸ ਵਾਲਿਆਂ ਨੇ, ਉਹ ਜਾ ਕੇ ਪੁਲਿਸ ਵਾਲਿਆਂ ਨੂੰ ਪੁੱਛ ਲਓ।
ਉਹ ਬਾਈ ਮੈਨੂੰ ਇਹ ਨੀ ਟੈਸਟ ਯਾਰ ਮੈਂ ਤੇ ਤੁਸੀਂ ਥੋੜਾ ਕੀਤਾ ਵਾ, ਉਹ ਤਾਂ ਡਾਕਟਰ ਨੇ ਕੀਤਾ ਤੇ ਸਰਕਾਰ ਨੇ ਕਰਾਇਆ ਯਾਰ, ਪੁਲਿਸ ਵਾਲਿਆਂ ਨੇ ਕਰਾਇਆ।
ਯਾਰ ਅਨਪੜ੍ਹ ਤਾਂ ਬਹੁਤ ਜ਼ਿਆਦਾ ਆ ਨਾ, ਪ੍ਰੋਬਲਮ ਇਹ ਆ, ਅਨਪੜ੍ਹ ਦੀ ਪ੍ਰੋਬਲਮ ਆ, ਹੋਰ ਕੁਝ ਨਹੀਂ ਹੈਗੀ।
ਫਿਰ ਤਾਂ ਆਪਾਂ ਨੂੰ ਡਾਕਟਰ ਬਣਾਤਾ ਇਹਨਾਂ ਨੇ ਯਾਰ।
ਨਹੀਂ, ਕਹਿੰਦੇ ਤੁਸੀਂ ਸੂਹਾਂ ਦਿੱਤੀਆਂ ਨੇ। ਮੈਂ ਕਿਹਾ ਸਾਲਾ ਮੈਨੂੰ ਤਾਂ ਪਤਾ ਵੀ ਨਹੀਂ ਕਿੱਥੇ ਆ ਉਹ, ਵੀ ਕੀ ਕਰਦਾ ਕੀ ਨਹੀਂ ਕਰਦਾ।
ਦੱਸ
ਉਹ ਕੱਲ ਵੀ ਲੱਗੇ ਹੋਏ ਸੀਗੇ, ਕੱਲ ਵੀ ਟਿਕਟੌਕ ਦੇ ਉੱਤੇ ਲਾਈਵ ਦੇ ਵਿੱਚ ਲੱਗੇ ਹੋਏ ਸੀ।
ਆਦਾ ਯਾਰ, ਸੂਹਾਂ ਅਸੀਂ ਦਿੱਤੀਆਂ ਨੇ,
ਇੱਕ ਕਹਿੰਦਾ ਮੈਨੂੰ ਕੱਲ, ਕਹਿੰਦਾ ਤੁਸੀਂ ਕਹਿੰਦਾ ਬੰਦੀ ਸਿੰਘਾਂ ਬਾਰੇ ਕਦੇ ਦਿੱਲੀ ਵਾਲੇ ਬੰਦੀ ਸਿੰਘਾਂ ਬਾਰੇ ਤਾਂ ਕਦੇ ਗੱਲਬਾਤ ਕੀਤੀ ਨਹੀਂ, ਵੀ amritpal ਪਿੱਛੇ ਪਏ ਹੋਏ ਹੋ।
ਲੈ ਲਓ।
ਮੈਂ ਕਿਹਾ ਤੂੰ ਜਾਂ ਸੁੱਤਾ ਪਿਆ ਸੀਗਾ ਜਿਹੜੇ ਹਿਸਾਬ ਨਾਲ ਜੀ। ਮੈਂ ਕਿਹਾ ਅਸੀਂ ਤਾਂ ਰਹੇ ਸ਼ੁਰੂ ਤੋਂ ਆਪਣੇ ਬੰਦੀ ਸਿੰਘ ਦਿੱਲੀ ਵਾਲਿਆਂ ਦੇ ਨਾਲ ਆ।
ਬਿਲਕੁਲ ਹੁਣ ਤੱਕ ਉਹਨਾਂ ਦੇ ਨਾਮ ਤਾਂ ਲਿਆ ਸੀ ਤਾਂ,
ਹਾਂ,
ਉਹਨਾਂ ਨੇ ਤਾਂ ਨਾਮ ਲਿਆ ਹੁਣ ਤੱਕ।
ਓਏ ਪ੍ਰੋਬਲਮ ਪਤਾ ਕੀ ਆ, ਜਿਹੜੀ ਹੈ ਨਾ ਲਾਈਵ ਜਾਂ ਕੋਈ ਕਈ ਵਾਰ ਹੋ ਜਾਂਦੀ ਹੈ ਨਾ, ਜਿਹੜੀ ਕਈ ਵਾਰ ਵਾਇਰਲ ਹੋ ਜਾਂਦੀ ਹੈ, ਇਹ ਉਨੀ ਕੇ ਸੁਣਦੇ ਨੇ ਇਹ। ਹੁਣ ਜਿਹੜੇ ਬੰਦੇ ਪੁਰਾਣੇ ਪਿਛਲੇ ਜੁੜੇ ਹੋਏ ਨੇ ਲਾਈਵ ਦੇ ਵਿੱਚ ਜਾਂ ਸ਼ੁਰੂ ਤੋਂ ਦੇਖਦੇ ਆਉਂਦੇ ਨੇ, ਹਰੇਕ ਟੌਪਿਕ ਉੱਤੇ ਤਾਂ ਬੋਲਿਆ ਹੋਇਆ, ਕੋਈ ਟੌਪਿਕ ਛੱਡਿਆ?
ਮੈਂ ਤਾਂ ਹੀ ਆਹ ਦੇ ਲੱਗਿਆ ਹੋਇਆ ਨਾ, ਆਹ ਦੱਸ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਦੱਸ ਆ ਕੀ ਲਿਖਣ ਲੱਗਿਆ, ਉਹ ਕਿਹੜਾ ਟੌਪਿਕ ਚੱਲਦਾ, ਕੀ ਇਹਨਾਂ ਨੂੰ ਕਹੀਏ, ਛੱਡੋ ਯਾਰ।
ਕੀ ਕਹਿੰਦਾ, ਕੀ ਲਿਖਦਾ?
ਲਿਖ ਰਿਹਾ ਵਾ ਕਿ ਆਹ ਕਰ ਲਾ romi, ਦੱਸ ਕੀ ਸਾਲਾ ਸ਼ਰਮ ਕਰ, ਤੂੰ ਲਾਈਵ ਚ ਆ ਜਾ, ਨਾਲੇ ਗੱਲ ਨਹੀਂ ਹੋਣੀ ਐ ਤੋਂ।
ਜਾਂ ਸੱਤ ਨੂੰ ਲਾਈਵ ਦੇ ਵਿੱਚ, ਲਾਈਵ 'ਚ ਸੱਤ ਨੂੰ ਪੁੱਛੀ ਫੇਰ ਕੀ ਕਰਨਾ।
ਦੱਸ ਕੀ ਸਾਲਾ ਸ਼ਰਮ ਲਾਈ ਹੋਈ ਹੈ, ਤੁਸੀਂ ਬੋਲਣ ਲੱਗੇ, ਤੁਸੀਂ ਲਿਖਣ ਲੱਗੇ ਕਮੈਂਟ, ਧੀਆਂ ਭੈਣਾਂ ਨਾਲ ਜੁੜੀਆਂ ਹੋਈਆਂ ਨੇ ਦੱਸੋ, ਤੇ ਤੁਸੀਂ ਕੀ ਲਿਖਣ ਲੱਗੇ ਹੋਏ ਹੋ, ਸ਼ਰਮ ਕਰੋ ਯਾਰ।
ਓਏ ਫਿਰ ਸਾਲੇ ਉਹੀ ਨੇ ਨਾ ਜਿਹੜੇ ਮਤਲਬ 20 ਰੁਪਏ ਦੇ ਨੈਟ ਪੈਕ ਪਵਾ ਕੇ ਜਿਹੜੇ ਇਹਨਾਂ ਨੇ ਕਿਨੇ ਕੋਈ ਕਮੈਂਟ ਕਮੈਂਟ ਕਰਨਾ ਹੁੰਦਾ, ਉਹੀ ਹੈ।
ਬਸ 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 ਉਹੀ ਵਾਲੇ ਆ, ਛੋਟਾ ਨੈਟ ਪੈਕ ਵਾਲੇ ਨੇ ਇਹ, ਇਹਨਾਂ ਦੇ ਪੱਲੇ ਕੁੱਖ ਨਹੀਂ।
ਛੋਟੇ ਨੈਟ ਪੈਕ ਵਾਲੇ ਨੇ।
ਇਹ ਉਹ ਵੀ ਉਹਨਾਂ ਕੇ ਬਚਾ ਲੈਂਦੇ ਨੇ ਕਿ ਅੱਜ ਰਣਜੋਤ ਤੇ romi ਸ਼ਾਮ ਨੂੰ ਸ਼ਾਇਦ ਲਾਈਵ ਹੋ ਕੇ ਤੇ ਉੱਥੇ ਗਾਲਾਂ ਵੀ ਕੱਢਣੀਆਂ ਨੇ, ਇੰਨਾ ਕੁ ਬਚਾ ਲਈਏ ਸ਼ਾਮ ਨੂੰ,
ਹਾਂ,
ਉਹ ਵਾਲੇ ਨੇ ਇਹ। ਭਾਈ ਉਹੀ ਤਾਂ ਗੱਲ ਆ, ਜਦੋਂ ਦਿਲ ਕੀਤਾ ਲਾਤਾ, ਜਦੋਂ ਦਿਲ ਕੀਤਾ ਪਾ ਲਿਆ, ਇਹੀ ਤਾਂ ਗੱਲ ਆ ਨਾ ਸਾਰੀ। ਆਪਣੇ ਮਤਲਬ ਨੂੰ ਇਹ ਕਰੀ ਫਿਰਦੇ ਨੇ, ਸਾਰਾ ਕੁਝ ਚੱਕੀ ਫਿਰਦੇ ਨੇ ਬਾਈ ਇਹ ਲੋਕ। ਤੁਹਾਡੇ ਕਹਿਣ ਨਾਲ ਬਾਈ ਕੱਖ ਨਹੀਂ ਹੋਣਾ, ਤੁਸੀਂ ਕੋਈ ਆਪਣੇ ਡਾਕਟਰ ਨਹੀਂ ਹੈਗੇ, ਕੋਈ ਸਰਟੀਫਾਈ ਨਹੀਂ ਕਰ ਰਹੇ ਕਿਸੇ ਨੂੰ, ਕੁਝ ਨਹੀਂ ਕਰ ਸਕਦੇ, ਤੁਹਾਡੇ ਕਹਿਣ ਨਾਲ ਕੱਖ ਨਹੀਂ ਹੋਣਾ, ਠੀਕ ਨਹੀਂ? ਜਿਹੜੇ ਸਰਟੀਫਿਕੇਟ ਦਾ ਦੇਣਾ ਸੀਗਾ ਰਿਪੋਰਟ ਪੋਜ਼ਿਟਿਵ ਦਾ ਡਾਕਟਰ ਨੇ ਦੇ ਚੁੱਕਿਆ ਵਾ, ਤੁਹਾਡੇ ਲਿਖਣ ਨਾਲ ਇੱਥੇ ਅਸੀਂ ਬਣ ਨਹੀਂ ਜਾਣਾ ਹੈਗਾ ਉਹ ਜਿਹੜੀ ਚੀਜ਼ਾਂ ਤੁਸੀਂ ਲਿਖ ਰਹੇ ਹੋ, ਠੀਕ ਨਹੀਂ? ਜਿਹੜੀ ਚੀਜ਼ਾਂ ਤੁਸੀਂ ਸਾਨੂੰ ਲਿਖ ਰਹੇ ਹੋ ਨਾ, ਅਸੀਂ ਬਣ ਨਹੀਂ ਜਾਣਾ। ਤੁਹਾਡੇ ਕੋਲ ਇੱਕੋ ਹੀ ਚੀਜ਼ ਆ, ਰਣਜੋਤ ਤੇ Romi, ਇਹ ਦੋਵੇਂ ਪਾਗਲ ਨੇ, ਦੋਵੇਂ ਐ ਨੇ। ਕੋਈ ਜਵਾਬ ਤਾਂ ਹੈ ਹੀ ਨਹੀਂ। ਤਰਕ ਨਾਲ ਤੁਸੀਂ ਜਵਾਬ ਦਿਓ ਜਿਹੜੀ ਗੱਲ ਦਾ ਦੇਣਾ, ਬਸ ਆਹੀ ਲਿਖਣਾ ਆਉਂਦਾ ਤੁਹਾਨੂੰ ਇਕੱਲਾ। ਇੱਕ ਦੋ ਚੀਜ਼ਾਂ ਲਿਖਣੇ, ਇੱਕ ਪਾਗਲ, ਇੱਕ ਗਾਲ, ਬਸ। ਤੀਜੀ ਗੱਲ ਹੀ ਨਹੀਂ ਹੈਗੀ ਤੁਹਾਡੇ ਕੋਲ ਯਾਰ, ਕੋਈ ਗੱਲ ਨਹੀਂ ਹੈਗੀ ਤੀਜੀ ਤੁਹਾਡੇ ਕੋਲ। ਕੋਈ ਗੱਲ ਤਾਂ ਹੋਵੇ ਤੀਜੀ। ਸਿਰਫ ਦੋ ਗੱਲਾਂ ਨੇ ਤੁਹਾਡੇ ਕੋਲ, ਇੱਕ ਪਾਗਲ ਕਿ ਇਹ ਦੋਵੇਂ ਪਾਗਲ ਨੇ, ਦੂਜੀ ਇਹ ਲਿਖ ਦੇਣਗੇ ਜੀ ਇਹਨਾਂ ਇਹ ਗਾਲ, ਬਸ। ਤੀਜੀ ਗੱਲ ਹੀ ਕੋਈ ਨਹੀਂ ਹੈਗੀ ਇਹਨਾਂ ਕੋਲ ਭੇਡਾਂ ਕੋਲ। ਮੈਂ ਹੈਰਾਨ ਆ ਯਾਰ ਇਹਨਾਂ ਭੇਡਾਂ ਦਾ। ਤਾਂ ਹੀ ਦੀਪ ਬਾਈ ਕਹਿੰਦਾ ਹੁੰਦਾ ਸੀ ਕਿ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਠੀਕ ਨਹੀਂ? ਇੰਟਰਵਿਊ ਕਰ ਲਈਏ ਅਸੀਂ ਜਾਂ ਕਿਸੇ ਚੈਨਲ ਤੇ, ਉਹਨਾਂ ਨੂੰ ਫੋਨ ਕਰਨ ਲੱਗ ਜਾਂਦਾ ਚੈਨਲ ਵਾਲਿਆਂ ਨੂੰ। ਬਾਈ ਤੂੰ ਬੋਲ ਲੈ, ਤੂੰ ਕਿਉਂ ਨਹੀਂ ਬੋਲਦਾ? ਤੂੰ ਇੱਥੇ ਕਮੈਂਟ ਕਰਦਾ, ਤੂੰ ਕਮੈਂਟ ਕਰ ਲੈ ਜਾ ਕੇ ਉੱਥੇ। ਉੱਥੇ ਹੱਥ ਹੱਥ ਨਹੀਂ ਕਰਦਾ। ਸਾਰੀ ਚੀਜ਼ਾਂ ਦਾ ਠੇਕਾ ਅਸੀਂ ਥੋੜਾ ਲਿਆ ਕੱਲਿਆਂ ਨੇ, ਤੂੰ ਵੀ ਕਰ ਲੈ ਕੁਛ। ਤੂੰ ਕਿਉਂ ਨਹੀਂ ਬੋਲਦਾ ਕੱਲਾ? ਮੈਨੂੰ ਇੱਕ ਗੱਲ ਦੱਸ ਲਖਨ ਚੌਧਰੀ, ਜਵਾਬ ਦੇ ਕਿ ਸਾਰੀ ਚੀਜ਼ਾਂ ਦਾ ਠੇਕਾ ਅਸੀਂ ਲਿਆ ਵਾ, ਤੁਸੀਂ ਵੀ ਕੁਛ ਕਰੋਗੇ ਕਿ ਤੁਸੀਂ ਇਕੱਲੇ ਕਮੈਂਟ ਹੀ ਕਰੋਗੇ? ਇਹੀ ਕਮੈਂਟ ਜਿਹੜੇ ਤੂੰ ਮੈਨੂੰ ਗਾਲਾਂ ਵਾਲੇ ਲਿਖ ਰਿਹਾ, ਉੱਥੇ ਜਾ ਕੇ ਲਿਖ, ਪਤਾ ਲੱਗ ਜੂ ਫਿਰ। ਕਹੀ ਗੱਲ ਮੈਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ। ਤੁਸੀਂ ਵੀ ਕੁਛ ਕਰੋਗੇ ਕਿ ਨਹੀਂ? ਤੁਸੀਂ ਕੌਣ ਹੁੰਦੇ ਸਾਨੂੰ ਦੱਸਣ ਵਾਲੇ ਅਸੀਂ ਕੀ ਕਰਨਾ ਕੀ ਨਹੀਂ ਕਰਨਾ? ਤੁਹਾਨੂੰ ਪੁੱਛ ਕੇ ਕਰਨਾ ਅਸੀਂ ਜੋ ਕਰਨਾ ਵਾ। ਤੁਹਾਨੂੰ ਨਹੀਂ ਪਸੰਦ ਸਾਡਾ ਲਾਈਵ, ਛੱਡ ਕੇ ਚੱਲ ਜਾਓ। ਅਸੀਂ ਕਿਹੜਾ ਤੁਹਾਨੂੰ ਇਨਵੀਟੇਸ਼ਨ ਪਾਇਆ? ਕਿੱਡੇ ਬੇਸ਼ਰਮ ਹੋ ਯਾਰ ਤੁਸੀਂ ਨਾ। ਕੋਈ ਗੱਲ ਨਹੀਂ, ਕਿਉਂਕਿ ਭੈਣ ਦਾ ਇਹ 'ਚ ਕੀ ਕਸੂਰ ਆ? ਜੇ ਹਰਪ੍ਰੀਤ ਨੇ ਗਲਤੀ ਕੀਤੀ ਆ ਤਾਂ ਸਜ਼ਾ ਉਹਨੂੰ ਮਿਲ ਜਾਣੀ ਆ। ਉਹ ਭੈਣ ਦਾ ਤਾਂ ਕੋਈ ਕਸੂਰ ਨਹੀਂ ਹੈਗਾ ਯਾਰ, ਉਹਨੂੰ ਉਹਦੇ ਤੇ ਨਾ ਨਾ ਉਂਗਲਾਂ ਚੱਕੋ ਭਾਈ ਹਜੇ, ਜਦ ਤੁਹਾਡੇ ਕੋਲ ਕੁਝ ਹੈ ਹੀ ਨਹੀਂ ਸਬੂਤ। ਉਹਨਾਂ ਦਾ ਪਰਸਨਲ ਮੈਟਰ ਬਾਈ, ਪਰਸਨਲ ਮੈਟਰ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਜਾਂਦੇ ਆ ਨਾ, ਫਿਰ ਪਰਸਨਲ ਕੁਝ ਵੀ ਨਹੀਂ ਰਹਿ ਜਾਂਦਾ ਯਾਰ। ਤੁਹਾਡੇ ਸਾਹਮਣੇ ਆ, ਮੈਂ ਚੌਧਰੀ ਸਾਹਿਬ ਤੁਹਾਨੂੰ ਕਿੰਨੀ ਵਾਰ ਪਾਇਆ ਵਾ ਕਿ ਜਿਹੜੇ ਬੰਦਿਆਂ ਨੂੰ ਆਹ ਧਕੇਲ ਵਰਗੇ ਫੋਲੋ ਕਰੀ ਫਿਰਦੇ ਆ, ਉਹਨਾਂ ਨੇ ਮੇਰੀ ਵਾਈਫ ਦੀ ਤੇ ਉਧਰ Romi ਉਹਨਾਂ ਦੇ ਘਰਦਿਆਂ ਦੀਆਂ ਉਹ ਬਣਾਈਆਂ ਪਈਆਂ ਨੇ ਯਾਰ। ਦੇਖ ਲੈ ਤੂੰ ਫੋਟੋਆਂ ਐਡਿਟ ਕਰ ਕਰਕੇ ਕਿਵੇਂ। ਬਾਈ ਬੋਲਾਂਗੇ ਅਸੀਂ ਤਾਂ, ਤੈਨੂੰ ਇੱਕ ਵਾਰ ਸੁਣ ਲਾ, 10 ਵਾਰ ਸੁਣ ਲਾ, 100 ਵਾਰ ਸੁਣ ਲਾ, ਅਸੀਂ ਤਾਂ ਬੋਲਾਂਗੇ ਅੰਮ੍ਰਿਤਪਾਲ ਬਾਰੇ। ਤੂੰ ਇਹ ਤੋਂ ਰੋਕ ਹੁੰਦਾ ਤੂੰ ਰੋਕ ਲਾ, ਤੇ ਤੋਂ ਜੇ ਕੁਝ ਕਰ ਹੁੰਦਾ ਕਰ ਲਾ, ਹੋਰ ਦੱਸ ਬਸ।
ਹੋਰ ਯਾਰ ਅਸੀਂ ਤੁਹਾਨੂੰ ਪੁੱਛ ਕੇ ਨਹੀਂ ਕਰਨਾ, ਤੁਹਾਨੂੰ ਦੱਸ ਕੇ ਨਹੀਂ ਕੁਛ ਕਰਨਾ, ਜੋ ਕਰਨਾ ਅਸੀਂ ਕਰ ਲੈਣਾ ਵਾ। ਤੁਸੀਂ ਕਰ ਲਓ ਯਾਰ, ਤੁਸੀਂ ਕਿਉਂ ਨਹੀਂ ਬੋਲਦੇ ਸਰਕਾਰ ਖਿਲਾਫ? ਲਾਓ ਧਰਨਾ ਜਾ ਕੇ ਉੱਥੇ ਥਾਣੇ ਦੇ ਬਾਹਰ, ਕਿਉਂ ਨਹੀਂ ਲਾਇਆ ਹਜੇ ਤੱਕ ਧਰਨਾ? ਬਸ ਕਮੈਂਟ ਕਰਨ ਜੋਗੇ ਹੋ ਤੁਸੀਂ ਜੇ ਕੁਝ ਗਲਤ ਹੋਇਆ ਤਾਂ। ਤਿੰਨ ਚਾਰ ਜਾਣੇ ਹੈਗੇ ਹੋ ਤੁਸੀਂ, ਜਾ ਕੇ ਧਰਨਾ ਕਿਉਂ ਨਹੀਂ ਲਾਉਂਦੇ ਫੇਰ ਤੁਸੀਂ? ਮੈਨੂੰ ਦੱਸੋ ਧਰਨਾ ਕਿਉਂ ਨਹੀਂ ਲਾਉਂਦੇ? ਬੋਲੋ, ਧਰਨਾ ਕਿਉਂ ਨਹੀਂ ਲਾਉਂਦੇ ਤੁਸੀਂ? ਮੈਨੂੰ ਜਵਾਬ ਦਿਓ ਕਿ ਧਰਨਾ ਕਾਹਦੇ ਲਈ ਨਹੀਂ ਲਾਉਂਦੇ ਹੁਣ ਤੁਸੀਂ? ਲਾ ਲਓ ਜਾ ਕੇ ਧਰਨਾ, ਇੱਥੇ ਗਾਲਾਂ ਲਿਖੀ ਜਾਂਦੇ ਹੋ, ਉੱਥੇ ਜਾ ਕੇ ਧਰਨਾ ਲਾ ਲਓ। ਠੀਕ ਨਹੀਂ? ਜੇ ਤੁਹਾਡੇ ਨਾਲ ਕੋਈ ਗਲਤ ਹੋਇਆ, ਤੁਸੀਂ ਇੱਥੇ ਬਹਿ ਕੇ ਤੁਸੀਂ ਭਾਸ਼ਣ ਦੇ ਰਹੇ ਹੋ, ਕਮੈਂਟ ਲਿਖ ਰਹੇ ਹੋ ਪੁੱਠੇ ਸਿੱਧੇ, ਜਾ ਕੇ ਥਾਣੇ ਬਾਹਰ ਧਰਨਾ ਲਾ ਲਓ। ਜਾਂ ਕਹੋ ਕਿ ਭਾਈ ਸਾਤੋਂ ਲੱਗਦਾ ਨਹੀਂ ਧਰਨਾ, ਸਾਡੀ ਔਕਾਤ ਨਹੀਂ ਹੈਗੀ, ਅਸੀਂ ਤਾਂ ਇੱਥੇ ਹੀ ਬੋਲਣ ਜੋਗੇ ਆ। ਫੇਰ ਤਾਂ ਚੱਲ ਅਸੀਂ ਕਹਿਣਾ ਹੀ ਬੰਦ ਕਰ ਦਾਂਗੇ ਕਿ ਭਾਈ ਇਹ ਬੇਸ਼ਰਮ ਨੇ, ਇੱਥੇ ਬੋਲਣ ਜੋਗੇ ਹੀ ਨੇ, ਕਮੈਂਟਾਂ ਜੋਗੇ ਹੀ ਨੇ, ਇਹ ਕੁਝ ਕਰਨ ਜੋਗੇ ਨਹੀਂ ਹੈਗੇ, ਧਰਨੇ ਧੁਰਨੇ ਵਾਲੇ ਨਹੀਂ ਹੈਗੇ। ਜਾਂ ਤਾਂ ਲਿਖ ਦੋ ਕਿ ਭਾਈ ਅਸੀਂ ਧਰਨਾ ਨਹੀਂ ਲਾ ਸਕਦੇ, ਅਸੀਂ ਤਾਂ ਇੱਥੇ ਲਿਖਣ ਜੋਗੇ ਹੀ ਆ ਬਸ, ਕਿਉਂਕਿ ਸਾਡੇ ਤਿੰਨ ਚਾਰ ਜਾਣਿਆਂ ਦੇ ਮਗਰ ਲੱਗਦਾ ਕੋਈ ਨਹੀਂ ਹੈਗਾ। ਜਾਂ ਤਾਂ ਲਿਖੋ, ਆਹ ਤਾਂ ਨਾ ਕਰੋ ਤੁਸੀਂ ਬਾਰ-ਬਾਰ ਅੰਮ੍ਰਿਤਪਾਲ ਐ ਅੰਮ੍ਰਿਤਪਾਲ ਉਹ। ਜੇ ਤੁਹਾਨੂੰ ਬਾਹਲਾ ਉਹ ਆ, ਜਾ ਕੇ ਧਰਨਾ ਲਾਓ ਯਾਰ ਉਹਦੇ ਹੱਕ 'ਚ, ਕਿਉਂ ਨਹੀਂ ਲਾਉਂਦੇ ਤੁਸੀਂ? ਸਾਡੇ ਤੁਸੀਂ ਇੱਥੇ ਪੁੱਠਾ ਸਿੱਧਾ ਲਿਖੀ ਜਾਂਦੇ ਹੋ, ਅਸੀਂ ਤਾਂ ਯਾਰ ਬੋਲਣਾ ਹੀ ਬੋਲਣਾ, ਠੀਕ ਨਹੀਂ? ਜੇ ਅਸੀਂ ਬੋਲਣ ਤੇ ਆ ਗਏ ਫਿਰ ਤੁਸੀਂ ਕਹਿਣਾ ਪਰਿਵਾਰਾਂ ਤੱਕ ਜਾਂਦੇ ਹੋ। ਫਿਰ ਅਸੀਂ ਤਾਂ ਇੱਕ ਵਾਰੀ ਫੋਟੋ ਪਾਈ ਸੀ Romi ਨੇ, ਇੱਕ ਵਾਰੀ, ਫਿਰ ਚੀਕਾਂ ਨਿਕਲ ਗਈਆਂ ਸੀ ਸਾਰਿਆਂ ਦੀਆਂ। ਇੱਕ ਹੀ ਫੋਟੋ ਪਾਈ ਸੀਗੀ, ਇੱਕ ਹੀ ਫੋਟੋ, ਚੀਕਾਂ ਨਿਕਲ ਗਈਆਂ ਸਾਰਿਆਂ ਦੀਆਂ। ਹੁਣ ਸਾਨੂੰ ਦੁਬਾਰਾ ਨਾ ਮਜਬੂਰ ਕਰਿਓ ਕਿ ਅਸੀਂ ਦੁਬਾਰਾ ਫੇਰ ਪਾ ਦਈਏ ਕੋਈ ਹੋਰ। ਇੱਕ ਹੀ ਫੋਟੋ ਪਾਈ ਸੀ Romi ਨੇ, ਇੱਕ ਹੀ, ਦੂਜੀ ਪਾਉਣ ਦੀ ਲੋੜ ਨਹੀਂ ਪਈ ਸੀ। ਹੁਣ ਤੁਸੀਂ ਫੇਰ ਉਹੀ ਕੰਮ ਕਰ ਰਹੇ ਹੋ, ਫਿਰ ਤੁਹਾਡੀਆਂ ਸਭ ਦੀਆਂ ਚੀਕਾਂ ਨਿਕਲ ਜਾਣੀਆਂ ਨੇ ਦੁਬਾਰਾ ਫੇਰ, ਜੇ ਇੱਕ ਫੋਟੋ ਹੋਰ ਪਾਤੀ ਉਹਨੇ। ਬਾਈ ਆਹ ਦੇਖ ਲੈ ਤੇਰੇ ਸਾਹਮਣੇ ਆ ਜਿਹੜੀ ਆਈਡੀ ਖੋਲ ਕੇ ਦੇਖ ਲੈ, ਇਹਦੇ ਵਿੱਚ ਕਿਹਦੀ ਕਿਹਦੀਆਂ ਫੋਟੋਆਂ ਨੇ। ਤੂੰ ਕਹਿ ਰਿਹਾ ਆਈਡੀ ਬਣਾਈ ਉਹ ਇਹਨਾਂ ਨੇ ਹੋਈ ਆ ਇਹ ਆ ਜਿਹੜੇ ਫਿਰਦੇ ਆ ਕੌਮ ਦੇ ਰਾਖੇ ਬਣੇ, ਇਹਨਾਂ ਨੇ ਆਈਡੀਆਂ ਬਣਾਈਆਂ ਨੇ ਸਾਡੇ ਪਰਿਵਾਰਾਂ ਦੀਆਂ, ਦੇਖ ਲੈ ਤੇਰੇ ਸਾਹਮਣੇ। ਮੈਂ ਤਾਂ ਹੁਣ ਕਹਿ ਬਰਦਾਸ਼ਤ ਦੀ ਬਹੁਤ ਹੱਦ ਹੋ ਗਈ। ਜਿੱਦਣ ਅਸੀਂ ਬਣਾਤੀ ਆਈਡੀ ਇੱਕ ਅੱਧੀ, ਫਿਰ ਸਾਨੂੰ ਨਾ ਚੀਕਾਂ ਮਾਰਿਓ, ਫਿਰ ਨਾ ਕਿਹੋ ਜੇ ਅਸੀਂ ਬਣਾਤੀ ਕੋਈ, ਫਿਰ ਚੀਕਾਂ ਨਾ ਮਾਰਿਓ ਆਪਣੀ ਵਾਰ ਨੂੰ। ਚੀਕਾਂ ਤਾਂ ਬਾਈ ਤੁਹਾਡੀਆਂ ਵੱਜੀਆਂ ਪਈਆਂ ਨੇ, ਚੀਕਾਂ ਤਾਂ ਤੁਹਾਡੀਆਂ ਵੱਜੀਆਂ ਪਈਆਂ ਨੇ, ਰਾਟ ਵੱਜੇ ਪਏ ਨੇ ਤੁਹਾਡੇ ਸਾਰੇ ਪਾਸੇ ਪੂਰੇ ਵਰਲਡ ਦੇ ਵਿੱਚੋਂ। ਦੱਸ ਉਧਰ Romi ਨੂੰ ਫੋਨ ਕਰੀ ਜਾਣਗੇ, ਇੱਧਰ ਮੈਨੂੰ ਕਿ ਤੁਸੀਂ ਕਰਾਤਾ ਜੀ ਆਹ ਕੰਮ। ਲੈ ਉਹ ਕਮਾਲ ਆ ਯਾਰ, ਮੈਂ ਕਿਹਾ ਅਸੀਂ ਕਰਾਤਾ, ਦੱਸ ਕਮਾਲ ਆ ਯਾਰ। ਮੈਂ ਕਿਹਾ ਫਿਰ ਮੈਨੂੰ ਇਹ ਦੱਸ ਦਿਓ ਕਿ ਦੀਪ ਬਾਈ ਦਾ ਕਿਹਨੇ ਕਰਾਇਆ ਸੀਗਾ? ਅਸੀਂ ਤਾਂ ਉਹ ਬੰਦਾ ਸਾਹਮਣੇ ਲੈ ਕੇ ਆਉਣਾ ਵਾ ਜਿਹਨੇ ਦੀਪ ਬਾਈ ਦਾ ਕਰਾਇਆ ਸੀ। ਤੁਸੀਂ ਸਾਡੇ ਤੇ ਜਿੰਨੇ ਮਰਜ਼ੀ ਇਲਜ਼ਾਮ ਲਾ ਲਓ, ਮੇਰੇ ਤੇ ਲਾ ਲਓ, romi ਤੇ ਲਾ ਲਓ, ਅਸੀਂ ਤਾਂ ਉਹ ਬੰਦਾ ਸਾਹਮਣੇ ਲੈ ਕੇ ਆਉਣਾ ਜਿਹਨੇ ਦੀਪ ਬਾਈ ਦਾ ਕਰਾਇਆ ਸੀ ਕੰਮ। ਉਹ ਬੰਦਾ ਕੱਢ ਕੇ ਲੈ ਕੇ ਰੱਖਣਾ ਸਾਹਮਣੇ ਸੰਗਤ ਦੇ। 90% ਤਾਂ ਕਲੀਅਰ ਹੋ ਚੁੱਕਿਆ ਵਾ, 10% ਰਹਿ ਗਿਆ, ਕੋਈ ਨਾ ਉਹ ਵੀ ਕਲੀਅਰ ਹੋ ਜੂ ਸਾਰਾ। ਨਹੀਂ ਮੈਂ ਤੇਰੇ ਕੋਲ ਅੰਮ੍ਰਿਤਸਰ, ਤੂੰ ਦੋਰਾਹੇ ਆ ਜਾ, ਤੂੰ ਦੋਰਾਹੇ ਲੁਧਿਆਣੇ ਆ ਜਾ, ਤੂੰ ਕਦੇ ਨਹੀਂ ਆਉਂਦਾ? ਮੈਨੂੰ ਕੀ ਲੋੜ ਆ, ਤੈਨੂੰ ਲੋੜ ਆ, ਤੂੰ ਆ। ਮੈਂ ਤਾਂ ਅੰਮ੍ਰਿਤਸਰ ਆ ਕੇ ਗਿਆ ਹੁਣ, ਮੈਂ ਹੁਣੇ ਅੰਮ੍ਰਿਤਸਰ ਆ ਕੇ ਗਿਆ ਵਾਂ, ਦੱਸ ਕੇ ਆਇਆ ਸੀ ਨਾਲੇ ਭਾਈ ਅਵਤਾਰ ਸਿੰਘ ਖੰਡੇ ਦੇ ਯਾਦਗਾਰੀ ਸਮਾਗਮ ਤੇ ਦੱਸ ਕੇ ਆਇਆ ਸੀ, ਵੀਡੀਓ ਪਾ ਕੇ ਗਿਆ ਵਾਂ, ਕੱਲਾ ਹੀ ਆਇਆ ਸੀ। ਹੋਰ ਦੱਸ, ਠੀਕ ਨੀ? ਆ ਹੁਣ 2 ਜਾਂ 3 ਨੂੰ ਫੇਰ ਆਉਣਾ ਅੰਮ੍ਰਿਤਸਰ, ਮਿਲਣੀ ਜਿਹੜਾ ਮਿਲਣਾ, ਤੇਰਾ ਵਹਿਮ ਕੱਢ ਦੂੰ ਮੈਂ ਉਹ ਵੀ। ਹੋਰ ਦੱਸ, ਤੇਰਾ ਉਹ ਵੀ ਵਹਿਮ ਕੱਢ ਦਾਂਗੇ। ਜੇ ਤੈਨੂੰ ਕੋਈ ਤਕਲੀਫ ਆ ਨਾ, ਤੇਰੇ ਪਿੰਡ ਆ ਜਾਂਗੇ। ਹੋਰ ਦੱਸ, ਮੈਂ ਤਾਂ ਆ ਕੇ ਗਿਆ ਇੱਥੇ ਭਾਈ ਅਵਤਾਰ ਸਿੰਘ ਖੰਡੇ ਦੇ ਯਾਦਗਾਰੀ ਸਮਾਗਮ ਤੇ ਆ ਕੇ ਗਿਆ ਅੰਮ੍ਰਿਤਸਰ। ਫਿਰ ਮੈਂ ਆ ਕੇ ਗਿਆ ਜੰਡਿਆਲਾ ਗੁਰੂ, ਭੰਗਵਾਂ ਪਿੰਡ, ਭੰਗਵੀਂ ਪਿੰਡ। ਫਿਰ ਮੈਂ ਆ ਕੇ ਗਿਆ ਜਲੰਧਰ। ਆ 2 ਜਾਂ 3 ਨੂੰ ਮੈਂ ਫੇਰ ਅੰਮ੍ਰਿਤਸਰ ਆਉਣਾ, ਤੈਨੂੰ ਦੱਸ ਕੇ ਆਉਂਗਾ, ਹਰੇਕ ਵਾਰੀ ਮੈਂ ਦੱਸ ਕੇ ਆਉਣਾ, ਠੀਕ ਨਹੀਂ? ਜਿੱਥੇ ਮਿਲਣਾ ਹੈ ਮਿਲਣੀ, ਤੇਰਾ ਵਹਿਮ ਕੱਢ ਦੂੰ ਇਹ ਵੀ ਮੈਂ। ਹੋਰ ਦੱਸ, ਜਿਹੜਾ ਤੁਹਾਨੂੰ ਵਹਿਮ ਹੋਇਆ ਕੋਈ। ਉਹ ਮੈਂ ਵੀਡੀਓ ਪਾ ਕੇ ਆਊਂ, ਤੂੰ ਕਹਿੰਦਾ ਆਪਣੇ ਉਹ ਆ ਫੋਨ ਕਰਕੇ ਐਵੇਂ ਲੈ। ਮੈਂ ਵੀਡੀਓ ਪਾ ਕੇ ਆਉਂਗਾ। ਹੋਰ ਦੱਸ, ਹੋਰ ਦੱਸ, ਵੀਡੀਓ ਪਾ ਕੇ ਆਉਂਗਾ ਮੈਂ, ਵੀਡੀਓ ਪਾ ਕੇ ਹੀ ਆਉਣਾ ਹੁੰਦਾ। ਤੈਨੂੰ ਦੱਸਤਾ ਅੱਜ ਮੈਂ ਆਉਣਾ ਹੀ ਆਉਣਾ 2 ਜਾਂ 3 ਨੂੰ। ਤੂੰ ਕਰ ਲਈ ਜਿਹੜਾ ਤੇਰੇ ਤੋਂ ਹੁੰਦਾ ਉਹ ਦੇਖੂੰ ਤੇਰੇ ਤੋਂ ਤੂੰ ਕੀ ਕਰਨ ਜੋਗਾ ਵਾ। ਹੁਣ ਤੁਸੀਂ ਗੁੰਡਾਗਰਦੀਆਂ ਤੇ ਆ ਗਏ ਨਾ ਜਿਹੜੀਆਂ, ਕਰ ਦੇਖਾਂਗੇ ਤੁਹਾਡੀਆਂ ਕਿੰਨੀਆਂ ਕੁ ਗੁੰਡਾਗਰਦੀਆਂ ਨੇ। ਖਾਸ ਕਰ ਅੰਮ੍ਰਿਤਸਰ 'ਚ ਹੀ ਦੇਖਣਾ ਤੈਨੂੰ, ਹੁਣ ਤੁਹਾਡੇ ਸ਼ਹਿਰ ਆ ਕੇ ਤੈਨੂੰ ਦਿਖਾਊਂ ਤੁਹਾਨੂੰ ਮੈਂ ਕਿ ਗੁੰਡਾਗਰਦੀ ਕਿਵੇਂ ਕਰੀਦੀ ਆ। ਕਰਨ ਜੋਗੇ ਕੱਖ ਨਹੀਂ ਤੁਸੀਂ, ਕੁਛ ਵੀ ਨਹੀਂ ਕਰਨ ਜੋਗੇ ਤੁਸੀਂ, ਕੁਛ ਵੀ ਨਹੀਂ ਕਰਨ ਜੋਗੇ। ਹੋਰ ਦੱਸੋ, ਸਿਰਫ ਬਹਿ ਕੇ ਫੇਸਬੁੱਕ ਤੇ ਧਮਕੀਆਂ ਦੇਣ ਵਾਲੇ ਹੋ। ਜਿਹੜੇ ਨਮੂਨੇ ਆ ਨਾ, ਮੈਸੇਂਜਰਾਂ ਤੇ ਕਾਲ ਕਰਨਗੇ, ਨਾਲੇ ਨੰਬਰ ਦਿੱਤੇ ਨੂੰ 2-2 ਮਹੀਨੇ ਹੋ ਗਏ ਇਹਨਾਂ ਨੂੰ ਨਮੂਨਿਆਂ ਨੂੰ ਮੈਨੂੰ। ਇਹਨਾਂ ਦੀ ਐਡੀ ਜ਼ਰੂਰਤ ਨਹੀਂ ਕਿ ਡਾਇਰੈਕਟ ਕਾਲ ਵੀ ਕਰ ਲੈਣ ਮੈਨੂੰ। ਦੱਸ, ਕੋਈ ਗੱਲ ਨਹੀਂ ਬਾਈ, ਮੈਂ ਤਾਂ 1.5 ਸਾਲ ਹੋ ਗਿਆ ਉਡੀਕਦਾ ਪਿਆ, ਜਿਹੜਾ ਆ ਜਾ, ਤੂੰ ਆ ਜਾ, ਤੂੰ ਦੱਸ ਦੇ, ਤੂੰ ਦੱਸ, ਆ ਜਾ ਲੁਧਿਆਣੇ ਆ ਜਾ, ਮੇਰੇ ਤੋਂ 20 ਕਿਲੋਮੀਟਰ ਹੀ ਆ, ਤੇਰਾ ਵੀ ਨਹੀਂ ਸ਼ਹਿਰ। ਦੱਸ ਦੇ ਜਿੱਧਰ ਜਿੱਥੇ ਕਹਿਣਾ ਉੱਥੇ ਆ ਜਾ। ਚੱਲ ਤੂੰ ਸਰਵਿਸ ਦੀ ਗੱਲ ਕਰਦਾ, ਆ ਜਾ, ਦੇਖ ਲੈਂਦੇ ਹਾਂ ਕਿੰਨੀ ਕੁ ਸਰਵਿਸ ਤੁਸੀਂ ਕਰਨ ਜੋਗੇ ਹੋ, ਕੀ ਕਰਨ ਜੋਗੇ ਹੋ ਤੁਸੀਂ।
ਸਮਝ ਗਏ ਨਾ? ਪਤਾ ਲੱਗ ਜੂ ਫਿਰ ਕੌਣ ਕੀ ਆ। ਅਸੀਂ ਉਹ ਨਹੀਂ ਹੈਗੇ। ਪਹਿਲਾਂ ਮਾਤਾ ਜੀ ਨੇ ਬਿਆਨ ਦਿੱਤਾ ਖਾਲਿਸਤਾਨ ਦੇ ਮੁੱਦੇ ਤੇ ਉੱਪਰ, ਬਾਅਦ ਚੋਂ ਪੁੱਤ ਨੇ ਚਿੱਠੀ ਕੱਢਤੀ 2 ਘੰਟਿਆਂ ਦੇ ਵਿੱਚ ਮਾਫੀ ਵਾਲੀ। ਅਸੀਂ ਉਹ ਨਹੀਂ ਹੈਗੇ, ਸਮਝ ਗਏ ਨਾ? ਬਿਆਨ ਆਇਆ ਸੀ ਨਾ ਮਾਤਾ ਜੀ ਦਾ ਖਾਲਿਸਤਾਨ ਦੇ ਮੁੱਦੇ ਤੇ ਉੱਪਰ, ਸੱਚ ਬਾਹਰ ਆ ਗਿਆ ਨਾ। ਬਾਅਦ ਚੋਂ ਅੰਮ੍ਰਿਤਪਾਲ ਦੀ ਚਿੱਠੀ ਕੱਢ ਲਈ 2 ਘੰਟਿਆਂ ਦੇ ਵਿੱਚ। ਦੱਸ, ਅਸੀਂ ਉਹ ਨਹੀਂ ਹੈਗੇ। ਲੱਗੇ ਹੋਏ ਆ ਗੱਲਾਂ ਕਰਨ। ਉਦੋਂ ਤਾਂ 2 ਘੰਟੇ 'ਚ ਚਿੱਠੀ ਆ ਗਈ ਸੀ ਜਦੋਂ ਮਾਤਾ ਜੀ ਨੇ ਬਿਆਨ ਦਿੱਤਾ ਖਾਲਿਸਤਾਨ ਦੇ ਉੱਪਰ, ਉਦੋਂ 2 ਘੰਟੇ ਚਿੱਠੀ ਆ ਗਈ ਤੇ ਹੁਣ ਭਰਾ ਵਾਲੀ ਚਿੱਠੀ ਕੋਈ ਨਹੀਂ ਆਈ। ਹੁਣ ਭਰਾ ਵਾਲੀ ਚਿੱਠੀ ਕੋਈ ਨਹੀਂ ਆਈ। ਨਹੀਂ, ਐਸਐਸਪੀ ਆਫਿਸ ਜਾਂਦੇ ਆ, ਆਪਣੇ ਕੰਮ ਕਰਾਉਣ ਜਾਂਦੇ ਆ ਅਸੀਂ, ਕਿਉਂ ਨਾ ਜਾਈਏ? ਕਿਉਂ ਨਾ ਜਾਈਏ? ਅਸੀਂ ਕਿਹੜਾ ਕਿਤੇ ਆਪਣੇ ਉਹ ਕੀਤਾ ਸੀ? ਅਸੀਂ ਕਿਹੜਾ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ? ਅਸੀਂ ਤਾਂ ਨਹੀਂ ਕਿਹਾ ਸੀ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਤਾਂ ਤੁਹਾਡੇ ਬੰਦਿਆਂ ਨੇ ਕਿਹਾ ਸੀ। ਅਸੀਂ ਤਾਂ ਕਿਹਾ ਨਹੀਂ ਕਦੇ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਐਸਐਸਪੀ ਆਫਿਸ ਜਾਂਦੇ ਆ ਤੇ ਕੰਮ ਕਰਾਉਣ ਜਾਂਦੇ ਆ, ਬਿਲਕੁਲ ਜਾਂਦੇ ਆ। ਤੁਹਾਨੂੰ ਕਦੇ ਲੋੜ ਨਹੀਂ ਪਈ ਕਦੇ ਕਦੇ ਪਾਸਪੋਰਟ ਦੀ ਜਾਂ ਕੋਈ ਲਾਇਸੈਂਸ ਕੁਛ ਹੋਰ ਕੋਈ ਉਹ ਨਹੀਂ ਪਿਆ? ਮੈਨੂੰ ਇਹ ਦੱਸੋ, ਤੁਸੀਂ ਇਲੈਕਸ਼ਨਾਂ ਕਿਉਂ ਲੜੀਆਂ ਫਿਰ? ਜੇ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਤੁਸੀਂ ਪੰਜਾਬ ਦੀ ਪੁਲਿਸ ਨੂੰ ਨਹੀਂ ਮੰਨਦੇ, ਦੱਸੋ ਤੁਸੀਂ ਇਲੈਕਸ਼ਨਾਂ ਕਿਉਂ ਲੜੀਆਂ ਫਿਰ? ਬੋਲੋ। ਤੁਸੀਂ ਵੀ ਉਹ ਥੁੱਕ ਕੇ ਚੱਟ ਕੇ ਤੇ ਫਿਰ ਇਲੈਕਸ਼ਨ ਜਿੱਤੀ ਆ। ਅਸੀਂ ਨਹੀਂ ਨਾ ਥੁੱਕ ਕੇ ਚੱਟਿਆ, ਤੁਸੀਂ ਉਹ ਚੱਟਿਆ ਨਾ ਥੁੱਕ ਕੇ। ਦੱਸ ਦੋ। ਮੈਂ ਤਾਂ ਦੋ ਬੰਦੇ ਦੀ ਹੋਰ ਵੀ ਕਿਹਾ ਸੀਗਾ, ਲੱਖੇ ਤੇ ਆਪਣੇ ਮਾਨ ਦੀ ਵੀ ਕਿਹਾ ਸੀ। ਮੈਂ ਤਾਂ ਲੱਖੇ ਦੀ ਵੀ ਕਿਹਾ ਸੀ ਇਲੈਕਸ਼ਨ, ਲੱਖਾ ਹਾਰੂਗਾ। ਸਿਮਰਜੀਤ ਸਿੰਘ ਮਾਨ ਦਾ ਵੀ ਕਿਹਾ ਸੀ ਹਾਰੂਗਾ। ਮੈਂ ਤਾਂ ਦੋ ਤਾਂ ਹੋਰ ਤਾਂ ਵੀ ਕਿਹਾ ਸੀ, ਉਹਨਾਂ ਦਾ ਵੀ ਲਿਖਦੇ ਨਾਮ। ਜੇ ਤਿੰਨਾਂ ਚੋਂ ਦੋ ਤਾਂ ਹਾਰ ਹੀ ਗਏ ਨੇ ਨਾ, ਕੋਈ ਗੱਲ ਨਹੀਂ, ਇੱਕ ਜਿੱਤ ਗਿਆ ਫਿਰ ਕੀ ਆ। ਦੋ ਤਾਂ ਅਸੀਂ ਕਰ ਗਏ ਨਾ, ਦੋ ਤਾਂ ਹਾਰ ਗਏ ਨਾ, ਜਿਹੜੇ ਦੋ ਦਾ ਅਸੀਂ ਕਿਹਾ ਸੀ ਹੋਰ। ਸਿਮਰਜੀਤ ਸਿੰਘ ਮਾਨ ਦਾ ਵੀ ਕਿਹਾ ਸੀ, ਲੱਖੇ ਦਾ ਵੀ ਕਿਹਾ ਸੀ ਕਿ ਹਾਰਨਗੇ, ਹਾਰ ਗਏ। ਚਲੋ ਅੰਮ੍ਰਿਤਪਾਲ ਜਿੱਤ ਗਿਆ, ਕੋਈ ਗੱਲ ਨਹੀਂ। ਵੋਟਾਂ ਦੇ ਵਿੱਚ ਤਾਂ ਮੋਦੀ ਹੁਣੀ ਵੀ ਜਿੱਤ ਗਏ, ਅਮਿਤ ਸ਼ਾਹ ਵੀ ਜਿੱਤ ਗਿਆ। ਸਭ ਤੋਂ ਵੱਧ ਵੋਟਾਂ ਪਈਆਂ ਨੇ ਅਮਿਤ ਸ਼ਾਹ ਨੂੰ ਪੂਰੇ ਆਪਣੇ ਇੰਡੀਆ ਚੋਂ। 7 ਲੱਖ ਤੋਂ ਵੱਧ ਵੋਟਾਂ ਤੇ ਜਿੱਤਿਆ ਵਾ ਉਹ। ਸਭ ਤੋਂ ਵੱਧ ਵੋਟਾਂ ਪਈਆਂ ਨੇ ਅਮਿਤ ਸ਼ਾਹ ਨੂੰ। ਵੋਟਾਂ 'ਚ ਤਾਂ ਸਾਰੇ ਜਿੱਤ ਜਾਂਦੇ ਨੇ। ਹੋਰ ਦੱਸ, ਵੋਟਾਂ ਦੀ ਗੱਲ ਨਾ ਕਰ, ਤੂੰ ਰਿਐਲਿਟੀ ਦੀ ਗੱਲ ਕਰਕੇ 50,000 ਦਾ ਕੱਟ ਕਰਕੇ ਦਿਖਾ। ਤੂੰ 4 ਲੱਖ ਲਿਖਿਆ ਤੇ ਮੈਂ ਤੈਨੂੰ 50,000 ਕਹਿੰਦਾ, 50,000 ਦਾ ਕੱਟ ਕਰ, ਚੱਲ ਡਾਣੇ ਮਾਰ। ਤੂੰ ਗੱਲਾਂ ਕਰਦਾ ਕਿਹੜੀਆਂ? ਬੰਦਾ ਤੁਹਾਡਾ ਬੰਦ ਕੀਤਾ ਹੋਇਆ, ਨਸ਼ਾ ਉਹਦੇ ਖੂਨ ਚ ਮਿਲਿਆ, ਨਸ਼ਾ ਉਹਦੇ ਕੋਲੋਂ ਮਿਲਿਆ। ਜਾ ਕੇ ਲਾਓ ਧਰਨਾ।
ਜਾਂ ਫਿਰ ਮੰਨ ਇੱਥੇ ਕਿ ਧਰਨਾ ਲਾਉਣ ਨੂੰ ਬੰਦੇ ਹੈ ਨਹੀਂ ਕਿ ਨਾ ਕਿਰਾਇਆ ਵਾ ਆਉਣ ਨੂੰ ਲੁਧਿਆਣੇ, ਜਾਂ ਲਿਖ ਇੱਥੇ ਕਿ ਨਾ ਕਿਰਾਇਆ ਵਾ ਨਾ ਬੰਦੇ ਆ ਮਿਲਦੇ ਪਏ ਆ ਲਾਉਣ ਨੂੰ ਧਰਨਾ। ਵੀ ਬਾਰ-ਬਾਰ ਇਹ ਨਾ ਨਾ Live ਹੋ ਕੇ ਕਹੋ ਧੱਕਾ ਕਰਦੀ ਆ ਸ਼ਿਕਾ ਹਕੂਮਤ, ਧੱਕਾ ਕਰਦੀ ਹਕੂਮਤ, ਧੱਕਾ ਕਰਦੀ ਹਕੂਮਤ, ਹਕੂਮਤ ਧੱਕਾ ਕਰਦੀ ਆ, ਇਹਨਾਂ ਨਾ ਕਹੋ ਬਾਰ-ਬਾਰ ਫਿਰ, ਜੇ ਕਰਨ ਜੋਗੇ ਕੱਖ ਨਹੀਂ ਨੇ ਤੁਸੀਂ, ਜਾਂ ਤੁਸੀਂ ਕਰਨ ਜੋਗੇ ਕੱਖ ਨਹੀਂ, ਫਿਰ ਐਵੇਂ ਨਾ ਕਹੋ। ਉਹ ਕੱਲ ਉਹ ਉੱਥੇ ਆਪਣੇ ਬਾਬਾ ਕੁਲਜੀਤ ਨੂੰ ਵੀ ਧਮਕੀ ਦੇਣ ਲੱਗਿਆ ਸੀ ਕੋਈ, ਕਿੱਥੇ ਆ ਤੂੰ? ਉਹ ਜਦ ਉਹਨੂੰ ਦੱਸਿਆ ਕਿ ਮੈਂ ਚੰਡੀਗੜ੍ਹ ਬੈਠਾ ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਤੇ ਆ ਜਾ ਇੱਥੇ ਭਾਈ, ਉਹ ਫੋਨ ਹੀ ਕੱਟ ਗਿਆ ਪਤੰਦਰ। ਦੱਸ, ਉਹ ਪਤੰਦਰ ਫੋਨ ਹੀ ਕੱਟ ਗਿਆ। ਕਮਾਲ ਆ ਯਾਰ। ਮੈਂ ਕਿਹਾ ਕੱਲ ਬਾਬਾ ਕੁਲਜੀਤ ਨੂੰ ਵੀ ਫੋਨ ਲਾਇਆ ਸੀ ਕਿਸੇ ਨੇ ਤੇ ਕਹਿੰਦਾ ਕਿੱਥੇ ਆ ਤੂੰ? ਲੱਗਿਆ ਸੀ, ਉਹ ਕਹਿੰਦੇ ਜੀ ਮੈਂ ਆਪਣੇ ਬੈਠਾ ਵਾਂ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਤੇ ਮੋਹਾਲੀ, ਆ ਜਾ ਭਾਈ। ਅੱਜ ਜਾਂਦਾ ਕੋਈ ਉੱਥੇ? ਲੈ ਮੈਂ ਪੁੱਛਣ ਜੋਗੇ ਹੀ ਹੋ ਯਾਰ, ਕਿੱਥੇ ਹੋ ਕਿੱਥੇ ਨਹੀਂ, ਕਰਨ ਜੋਗੇ ਕੱਖ ਵੀ ਨਹੀਂ ਗੇ ਤੁਸੀਂ। ਤੁਹਾਨੂੰ ਪਤਾ ਕਿ ਮਗਰ ਕਿਸੇ ਨੇ ਫਿਰ ਜ਼ਮਾਨਤ ਕਰਾਉਣ ਨਹੀਂ ਆਉਣਾ ਕਿਸੇ ਨੇ, ਨਾ ਪਰਿਵਾਰ ਆਵੇ ਨਾ ਕੋਈ ਹੋਰ ਆਵੇ। ਜਣੇ ਹਰੇਕ ਨੂੰ ਧਮਕੀਆਂ ਦੇਈ ਜਾਂਦੇ ਨੇ, ਜਿਹੜਾ ਬੋਲਦਾ ਉਹਨੂੰ ਧਮਕੀ, ਜਿਹੜਾ ਬੋਲਦਾ ਉਹਨੂੰ ਧਮਕੀ। ਵਾਹ ਤੁਹਾਡੇ ਪਤੰਦਰੋ, ਇਹਨਾਂ ਨੂੰ ਕੁਰਸੀਆਂ ਦਾ ਫਿਕਰ ਪਿਆ ਹੈ ਕਿ ਕੁਰਸੀਆਂ ਕਿਵੇਂ ਬਚਾਈਏ ਆਪਣੀਆਂ। ਜੇ ਕੁਰਸੀਆਂ ਬਚਣਗੀਆਂ ਤਾਂ ਅਸੀਂ ਬਚਾਂਗੇ। ਚਲੋ ਬਾਈ, ਇੱਕ ਗੱਲ ਤਾਂ ਕਰਤੀ ਨਾ ਕਲੀਅਰ, ਸ਼ਸਤਰਧਾਰੀ ਨਹੀਂ ਹੈਗਾ ਉਹ। ਇੱਕ ਗੱਲ ਤਾਂ ਕਰਤੀ ਨਾ ਉਹਨਾਂ ਦੇ ਪਰਿਵਾਰ ਨੇ ਕਲੀਅਰ ਕਿ ਸ਼ਸਤਰਧਾਰੀ ਨਹੀਂਗਾ ਉਹ। ਦੇਖ ਲਓ ਫੋਟੋਆਂ ਕਿੰਨਾ ਕਿਹੜੇ ਕਿਹੜੇ ਤਰ੍ਹਾਂ ਦੀਆਂ ਆਈਆਂ ਹੋਈਆਂ, ਕਿੱਦਾਂ ਯਾਰ ਲੋਕਾਂ ਨੂੰ ਕਿਵੇਂ ਹਨਾ, ਦੇਖ ਲਓ ਕਿਵੇਂ ਕੌਮ ਨੂੰ ਗੁੰਮਰਾਹ ਕਰ ਰਹੇ ਨੇ ਯਾਰ। ਮੈਂ ਹੈਰਾਨ ਆ ਯਾਰ, ਆਪਣੀ ਕੌਮ ਕਿੰਨੀ ਸਿੱਧੀ ਆ, ਕਿਵੇਂ ਪਿੱਛੇ ਲੱਗੀ ਫਿਰਦੀ ਆ ਯਾਰ ਇਹਨਾਂ ਦੇ, ਇਹ ਜਿਹੇ ਪਖੰਡੀ ਬੰਦਿਆਂ ਦੇ ਕਿਵੇਂ ਪਿੱਛੇ ਲੱਗੀ ਫਿਰਦੀ ਆ ਯਾਰ। ਦੇਖਿਆ ਫੋਟੋਆਂ ਕਦੇ ਕਿੱਦਾਂ ਆਂਦੀਆਂ, ਕਦੇ ਕਿਵੇਂ ਲੋੜ ਹੋਈ ਤਾਂ ਪਾ ਲਿਆ, ਲਾਹ ਲਿਆ। ਲੈ ਦੱਸ, ਖੇਲ ਹੀ ਸਮਝ ਰੱਖੀ ਆ ਯਾਰ ਮਹਾਰਾਜ ਨੂੰ, ਖੇਲ ਹੀ ਬਣਾ ਲਿਆ ਇਹਨਾਂ ਨੇ, ਖੇਲ ਹੀ ਬਣਾ ਲਿਆ ਯਾਰ ਜਮਾਂ ਹੀ। ਕਮਾਲ ਆ ਯਾਰ। ਪਾਪੀਓ ਕਿੱਥੇ ਭਰੋਗੇ ਜਾ ਕੇ ਲੇਖਾ, ਕਿੱਥੇ ਦੋਗੇ ਪਾਪੀਓ, ਕਿੱਥੇ ਜਾ ਕੇ ਲੇਖਾ ਦੋਗੇ ਪਾਪੀਓ? ਸਾਨੂੰ ਕਹਿਣਗੇ ਯਾਰ ਤੁਸੀਂ ਆਪ ਹੈ ਨਹੀਂ, ਆਪ ਸਿੱਖ ਨਹੀਂ, ਤੁਸੀਂ ਚੱਕ ਦਿਓ ਸਵਾਲ। ਲੈ ਅਸੀਂ ਇਹਨਾਂ ਨਾਲੋਂ ਤਾਂ ਚੰਗੇ ਹੀ ਆ ਯਾਰ, ਐਜੇ ਨਾਲੋਂ ਤਾਂ ਅਸੀਂ ਚੰਗੇ ਹੀ ਆ, ਅਸੀਂ ਐਜੇ ਨਾਲੋਂ ਤਾਂ ਚੰਗੇ ਹੀ ਆ, ਠੀਕ ਨੇ? ਇਹਨਾਂ ਐਜੇ ਨਾਲੋਂ ਤਾਂ ਅਸੀਂ ਲੱਖ ਦਰਜੇ ਚੰਗੇ ਆ। ਸਾਨੂੰ ਸਾਡੇ ਤੇ ਸਵਾਲ ਖੜਾ ਕਰਨਗੇ, ਤੁਸੀਂ ਆਪ ਤਾਂ ਸਿੱਖ ਨਹੀਂ ਹੈਗੇ। ਲੈ ਦੱਸ ਫਿਰ ਇਹ ਕਿਹੜਾ ਸਿੱਖ ਨੇ? ਦੱਸ ਦੋ ਮੈਨੂੰ, ਦੱਸ ਦੋ ਕਿ ਹਰਪ੍ਰੀਤ ਸਿੱਖ ਆ, ਮੈਨੂੰ ਦੱਸ ਦੋ। ਜਾਂ ਉਹਦਾ ਦੋਸਤ ਨਾਲ ਦਾ ਲਵਪ੍ਰੀਤ ਸਿੱਖ ਆ, ਦੱਸ ਦੋ ਫਿਰ ਮੈਨੂੰ। ਇਹ ਕਿਹੜੇ ਸਿੱਖ ਹੋਏ ਫਿਰ, ਜਿਨ੍ਹਾਂ ਦੇ ਖੂਨ ਚੋਂ ਨਸ਼ਾ ਮਿਲਿਆ, ਜਿਨ੍ਹਾਂ ਕੋਲੋਂ ਨਸ਼ਾ ਮਿਲਿਆ?
ਜਿਹੜਾ ਸ਼ਸਤਰਧਾਰੀ ਵੀ ਨਹੀਂ ਸੀਗਾ, ਪਰ ਫੋਟੋਆਂ ਆਈਆਂ ਹੋਈਆਂ ਨੇ ਚੋਣਾਂ ਵੇਲਿਆਂ ਦੀਆਂ। ਫੇਰ ਦੱਸ ਦਿਓ ਇਹਨਾਂ ਨੂੰ ਕੀ ਕਹੋਗੇ ਤੁਸੀਂ? ਪਖੰਡੀਓ ਕਹੋਗੇ ਨਾ ਇਹਨਾਂ ਨੂੰ, ਪਾਪੀਓ ਕਹੋਗੇ? ਗੱਲਾਂ ਕਰਦੇ ਹੋ ਤੁਸੀਂ ਕਿਹੜੀਆਂ ਯਾਰ। ਬਿਲਕੁਲ ਬਾਈ ਬਿਲਕੁਲ, ਇਹ ਨਹੀਂ, ਇਹ ਇਹਨਾਂ ਨੂੰ ਅਸੀਂ ਮੰਨਦੇ ਹੀ ਨਹੀਂ ਸਿੱਖ। ਮੈਂ ਜੇ ਹਰਪ੍ਰੀਤ ਵਰਗਿਆਂ ਨੂੰ ਕਿਉਂ ਸਿੱਖ ਮੰਨਾਂ? ਮੈਂ ਹਰਪ੍ਰੀਤ ਵਰਗਾ ਹੋ, ਹਰਪ੍ਰੀਤ ਹੋ ਗਿਆ, ਲਵਪ੍ਰੀਤ ਹੋ ਗਿਆ, ਮੈਂ ਇਹਨਾਂ ਨੂੰ ਸਿੱਖ ਕਾਹਦਾ ਮੰਨਾਂ?